ਐਗਜ਼ਿਟ ਸਟੈਂਪ ਆਪਣੀ ਲੱਗ ਗਈ। ਆਹ ਪਾਸਪੋਰਟ ਆ ਥੱਲੇ ਪੀਲੇ ਰੰਗ ਦਾ, ਇਹਦੇ ਉੱਤੇ ਮਾੜੀ ਮੋਟੀ ਮੇਰੀ ਇਨਫੋਰਮੇਸ਼ਨ ਲਿਖੀ ਹੋਈ ਹੈ, ਮੈਂ ਦਿਖਾ ਨਹੀਂ ਸਕਦਾ। ਤੇ ਇਹ ਆਪਣਾ ਹੈਗਾ ਜੀ ਯੈਲੋ ਫੀਵਰ ਸਰਟੀਫਿਕੇਟ। ਇੱਥੇ ਯੈਲੋ ਫੀਵਰ ਸਰਟੀਫਿਕੇਟ ਵੀ ਚੈੱਕ ਕੀਤਾ ਜਾਂਦਾ। ਤੇ ਤੁਸੀਂ ਰਾਹ ਦੇਖੋ ਜਿਹੜੇ ਤੇ ਮੈਂ ਤੁਰ ਰਿਹਾ, ਇਮੀਗ੍ਰੇਸ਼ਨ ਨੂੰ ਜਾਣ ਵਾਲਾ ਰਾਹ ਇਹ। ਹੁਣ ਆਪਾਂ ਲਾਈਬੇਰੀਆ ਵਾਲਾ ਇਹ ਗੇਟ ਆ ਗਿਆ, ਐਂਟਰੀ ਸਟੈਂਪ ਹਜੇ ਆਪਣੇ ਲੱਗੀ ਨਹੀਂ ਹੈਗੀ। ਤੇ ਚਲੋ ਜੀ, ਲਾਈਬੇਰੀਆ ਦੇ ਵਿੱਚ ਆਪਾਂ ਐਂਟਰ ਕਰ ਗਏ। ਇਹਨਾਂ ਦੀ ਕਰੰਸੀ ਦਾ ਨਾਮ ਹੈਗਾ ਜੀ ਡਾਲਰ, ਠੀਕ ਆ। ਲਾਈਬੇਰੀਅਨ ਡਾਲਰ ਵੀ ਇੱਥੇ ਚੱਲਦੇ ਨੇ, ਇਹਨਾਂ ਦੇ ਜਿਹੜੇ ਆਪਦੇ ਡਾਲਰ ਨੇ। ਜੇ ਤੁਸੀਂ ਅਮਰੀਕਾ ਦੇ ਡਾਲਰ ਇੱਥੇ ਡਾਇਰੈਕਟ ਚਲਾਉਣੇ ਨੇ ਨਾ, ਤਾਂ ਇਹਨਾਂ ਦੁਕਾਨਾਂ ਦੇ ਉੱਤੇ ਤੁਸੀਂ ਅਮਰੀਕਾ ਦੇ ਡਾਲਰ ਵੀ ਦੇ ਸਕਦੇ ਹੋ। ਤੁਹਾਡੇ ਕੋਲ ਇੱਕ ਇੱਕ ਦੋ ਦੋ ਦੇ ਨੋਟ ਹੈਗੇ ਨੇ ਡਾਲਰ ਦੇ
I go look for you all over there. Like you are looking for.
ਨਾ? ਤਾਂ ਇੱਥੇ ਜਿਹੜੇ ਕਾਲੇ ਗੁਲਾਮ ਲੋਕ ਆਏ ਨੇ, ਉਹਨਾਂ ਨੂੰ ਜਦੋਂ ਉੱਥੋਂ ਆਜ਼ਾਦ ਕੀਤਾ ਜਾਣਾ ਸੀ ਅਮਰੀਕਾ ਵਾਲੇ ਪਾਸਿਓਂ, ਤਾਂ ਅਮਰੀਕਾ ਵਾਲਿਆਂ ਨੇ ਉਹਨਾਂ ਕੋਲ ਸ਼ਰਤਾਂ ਰੱਖੀਆਂ ਸੀ। ਸਾਰਿਆਂ ਤੋਂ ਪਹਿਲੀ ਸ਼ਰਤ ਉਹਨਾਂ ਨੇ ਕਿਹਾ ਵੀ ਜਾਂ ਤਾਂ ਤੁਸੀਂ ਅਮਰੀਕਾ ਦੀ ਸਿਟੀਜ਼ਨਸ਼ਿਪ ਲੈ ਲਓ, ਉੱਥੋਂ ਦਾ ਪਾਸਪੋਰਟ ਲੈ ਲਓ, ਸਿਟੀਜ਼ਨਸ਼ਿਪ ਲੈ ਲਓ, ਤੇ ਪਰ ਤੁਹਾਨੂੰ ਕਦੇ ਵੀ ਸੁਸਾਇਟੀ ਦੇ ਵਿੱਚ ਬਰਾਬਰ ਦਾ ਹੱਕ ਨਹੀਂ ਮਿਲੂਗਾ, ਤੁਹਾਨੂੰ ਬਰਾਬਰ ਦੀਆਂ ਨਜ਼ਰਾਂ ਦੇ ਨਾਲ ਨਹੀਂ ਦੇਖਿਆ ਜਾਊਗਾ, ਤੁਹਾਨੂੰ ਸੁਸਾਇਟੀ ਦੇ ਵਿੱਚ ਐਕਸੈਪਟ ਨਹੀਂ ਕੀਤਾ ਜਾਊਗਾ। ਇਸ ਟਾਈਮ ਆਪਾਂ ਜਿਹੜਾ ਬਾਰਡਰ ਤੇ ਆਖਰੀ ਪਿੰਡ ਬਣਿਆ ਹੋਇਆ ਨਾ, ਉੱਥੇ ਖੜ੍ਹੇ ਆ। ਰਾਤ ਆਪਾਂ ਇੱਥੇ ਪਹੁੰਚ ਗਏ ਸੀ, ਇੱਥੇ ਹੀ ਪਏ ਸੀ। ਸਵੇਰੇ ਸਲਾਹ ਸੀ ਵੀ ਆਪਾਂ 8 ਵਜੇ ਦੇ ਨੇੜੇ ਤੇੜੇ ਬਾਰਡਰ ਕ੍ਰਾਸ ਕਰ ਜਾਂਗੇ, ਪਰ ਜਦੋਂ ਸਵੇਰੇ ਉੱਠੇ ਆ ਤਾਂ ਪਤਾ ਲੱਗਿਆ ਭਾਈ ਇਹਨਾਂ ਨੇ ਬਾਰਡਰ ਬੰਦ ਕਰ ਰੱਖਿਆ ਤੇ ਕਿਸੇ ਨੂੰ ਵੀ 10 ਜਾਂ 12 ਜਾਂ 11 ਇਹੋ ਜਿਹੇ ਟਾਈਮ ਤੋਂ ਪਹਿਲਾਂ ਕਿਸੇ ਨੂੰ ਲੰਘਣ ਨਹੀਂ ਦੇਣਾ। ਉਹ ਸਾਹਮਣੇ ਬੈਰੀਕੇਡਿੰਗ ਲਾ ਰੱਖੀ ਆ, ਜਿੰਨੇ ਵੀ ਟਰੱਕ ਨੇ ਜਾਂ ਗੱਡੀਆਂ ਨੇ ਜਾਂ ਮੋਟਰਸਾਈਕਲ ਵਾਲੇ ਨੇ, ਸਾਰੇ ਉੱਥੇ ਖੜ੍ਹਾ ਰੱਖੇ ਨੇ। ਉੱਠੇ ਤਾਂ ਸਵੇਰ ਦੇ ਹੋਏ ਆ ਸਦੇਹਾਂ, ਪਰ ਉੱਠ ਕੇ ਸਵੇਰੇ ਬਾਅਦ 'ਚ ਪਤਾ ਲੱਗਿਆ ਭਾਈ ਬਾਰਡਰ ਹਜੇ ਆਪਾਂ ਕ੍ਰਾਸ ਨਹੀਂ ਕਰ ਸਕਦੇ। ਲਓ ਜੀ, 10 ਵਜੇ ਦਾ ਟਾਈਮ ਹੋ ਗਿਆ ਤੇ ਜਿਹੜੀ ਬੈਰੀਕੇਡਿੰਗ ਲੱਗੀ ਹੋਈ ਸੀ ਪਰੇ ਕਰਤੀ, ਗੱਡੀਆਂ ਮੋਟਰਸਾਈਕਲ ਸਟਾਰਟ ਹੋ ਗਿਆ। ਆਹ ਤੁਸੀਂ ਦੇਖੋ ਯਾਰ ਵੀ ਕਾਰ ਆ ਨਾ, ਕਾਰ ਦੇ ਉੱਤੇ ਉਦੋਂ ਵੀ ਉੱਚੀ ਹਾਈਟ ਦਾ ਸਮਾਨ ਲੱਦਿਆ ਹੋਇਆ। ਲੈ ਹੁਣ ਬਸ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਇੱਥੋਂ ਆਪਾਂ ਬਾਰਡਰ ਕ੍ਰਾਸ ਕਰਦੇ ਆ। ਲਓ ਜੀ, ਇੱਧਰਲੇ ਪਾਸੇ ਆ ਗਿਆ ਆਪਣਾ ਪ੍ਰਸ਼ਾਦਾ ਪਾਣੀ ਤੇ ਬਾਈ ਹੋਰਾਂ ਨੇ ਸਵੇਰੇ ਪਰੌਂਠੇ ਬਣਾ ਲਏ ਸੀ। ਅਸਲ ਦੇ ਵਿੱਚ ਪਰੌਂਠੇ ਤਾਂ ਬਾਈ ਹੋਰਾਂ ਨੇ ਸਦੇਹਾਂ ਬਣਾ ਲਏ ਵੀ ਸਦੇਹਾਂ ਲੰਘਣਾ, ਪਰ ਜਦੋਂ ਸਾਰਾ ਸਮਾਨ ਤਿਆਰ ਹੋ ਗਿਆ ਉਦੋਂ ਬਾਅਦ ਪਤਾ ਲੱਗਿਆ ਵੀ ਬਾਰਡਰ 10 ਵਜੇ ਤੋਂ ਪਹਿਲਾਂ ਖੁੱਲ੍ਹਦਾ ਨਹੀਂ। ਤੇ ਹੁਣ ਪਰੌਂਠੇ ਛਕ ਕੇ ਨਾਲ ਇੱਧਰ ਦਾਲ, ਤੇ ਉਦੋਂ ਬਾਅਦ ਫਿਰ ਮੇਰੇ ਕੋਲ ਕਰੰਸੀ ਪਈ ਆ ਇੱਥੇ ਖਾਸੀ, ਉਹ ਵੀ ਆਪਾਂ ਐਕਸਚੇਂਜ ਕਰਨੀ ਆ। ਫਿਰ ਤੁਹਾਨੂੰ ਆਪਾਂ ਬਾਰਡਰ ਕ੍ਰਾਸ ਕਰਕੇ ਅੱਜ ਨਵੇਂ ਦੇਸ਼ ਦੇ ਵਿੱਚ ਲੈ ਕੇ ਚੱਲਾਂਗੇ। ਠੀਕ ਆ ਬਾਈ?
ਹਾਂ ਹਾਂ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਆ ਜੀ 10:30 ਵਜੇ ਦਾ, ਬਾਰਡਰ ਖੁੱਲ੍ਹ ਗਿਆ, ਕਰੰਸੀ ਆਪਾਂ ਐਕਸਚੇਂਜ ਕਰਾ ਲਈ। ਤੇ ਜਿਹੜਾ ਟੈਕਸੀ ਵਾਲਾ ਬਾਈ ਕੱਲ੍ਹ ਆਪਾਂ ਨੂੰ ਇੱਥੇ ਲਾਹ ਕੇ ਗਿਆ ਸੀ, ਉਹਨੂੰ ਫੋਨ ਕਰਤਾ, ਉਹ ਕਹਿੰਦਾ ਜੀ ਮੇਰਾ ਇੱਥੇ ਬੱਸ ਸਟੈਂਡ ਆ, ਉੱਥੇ ਆ ਜਾਓ, ਮੈਂ ਹੋਰ ਸਵਾਰੀਆਂ ਉਡੀਕ ਰਿਹਾ। ਉਹ ਬਾਈ ਕੋਲ ਚੱਲਦੇ ਹਾਂ ਹੁਣ ਆਪਾਂ, ਉਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਲਾਈਬੇਰੀਆ, ਜਿਹਨੂੰ ਕਿ ਮਿੰਨੀ ਅਮਰੀਕਾ ਕਿਹਾ ਜਾਂਦਾ।
ਜਿਹੜੇ ਅਫਰੀਕਾ ਦੇ ਗੁਲਾਮ ਲੋਕ ਆਜ਼ਾਦ ਕੀਤੇ ਗਏ ਸੀ ਨਾ, ਉਹਨਾਂ ਨੇ ਤਿੰਨ ਥਾਵਾਂ ਵਸਾਈਆਂ ਸੀ। ਜਿਵੇਂ ਫ੍ਰੀ ਟਾਊਨ ਹੋ ਗਿਆ, ਉੱਥੇ ਵੀ ਜਿਹੜੇ ਅਫਰੀਕਾ ਦੇ ਲੋਕ ਗੁਲਾਮ ਸੀ ਉਹਨਾਂ ਨੇ ਉਹ ਸ਼ਹਿਰ ਵਸਾਇਆ ਸੀ। ਉਸ ਤੋਂ ਬਾਅਦ ਲਾਈਬੇਰੀਆ ਵੀ ਐਵੇਂ ਵਸਿਆ ਹੋਇਆ, ਠੀਕ ਆ। ਤੇ ਉਸ ਤੋਂ ਬਾਅਦ ਇੱਕ ਦੇਸ਼ ਹੋਰ ਆ ਜੀ, ਉਹਦਾ ਨਾਮ ਹੈਗਾ ਹੈਤੀ, ਤੇ ਉਹ ਵੀ ਮਤਲਬ ਜਿਹੜੇ ਗੁਲਾਮ ਲੋਕ ਆਜ਼ਾਦ ਹੋਏ ਸੀ ਉਹਨਾਂ ਨੇ ਵਸਾਇਆ ਸੀ। ਅੱਜ ਆਪਾਂ ਚੱਲੇ ਆ ਲਾਈਬੇਰੀਆ, ਇਹਨੂੰ ਮਿਨੀ ਅਮਰੀਕਾ ਕਿਹਾ ਜਾਂਦਾ। ਇਹਦਾ ਫਲੈਗ ਵੀ ਜਮਾ ਅਮਰੀਕਾ ਦੇ ਫਲੈਗ ਦਾ ਨਾਲ ਮਿਲਦਾ ਤੇ ਕਿਸੇ ਟਾਈਮ ਇਸ ਦੇਸ਼ ਨੂੰ ਅਮਰੀਕਾ ਫੰਡਿੰਗ ਵੀ ਕਰਦਾ ਰਿਹਾ। ਸਾਰੇ ਗੱਲਾਂ ਬਾਤਾਂ ਆਪਾਂ ਕਰਾਂਗੇ। ਫਿਲਹਾਲ ਬਾਰਡਰ ਤੇ ਆਪਾਂ ਵੀਜ਼ਾ ਵਗੈਰਾ ਦਿਖਾ ਕੇ ਇਮੀਗ੍ਰੇਸ਼ਨ ਕਲੀਅਰ ਕਰੀਏ, ਉਸ ਤੋਂ ਬਾਅਦ ਆਪਾਂ ਮਨਰੋਵੀਆ ਪਹੁੰਚਦੇ ਹਾਂ, ਲਾਈਬੇਰੀਆ ਦੀ ਰਾਜਧਾਨੀ। 4 ਜਾਂ 5 ਘੰਟੇ ਦਾ ਸਫ਼ਰ ਹੋ ਸਕਦਾ, 200 ਕਿਲੋਮੀਟਰ ਦੇ ਨੇੜੇ ਤੇੜੇ ਦਾ ਸਫ਼ਰ ਆ। ਤੇ ਬਾਈ ਹੋਰਾਂ ਤੋਂ ਆਪਾਂ ਲੈਂਦੇ ਆ ਆਗਿਆ, ਕਿਉਂਕਿ ਅਫਰੀਕਾ ਬਾਈ। ਤੇ ਬਾਕੀ ਮੈਂ ਤੁਹਾਨੂੰ ਕੱਲ੍ਹ ਰਾਤ ਦੱਸੀ ਜਾਂਦਾ ਸੀ ਵੀ ਇਸ ਪਿੰਡ ਦੇ ਵਿੱਚ ਯਾਰ ਲਾਈਟ ਨਹੀਂ ਹੈਗੀ। ਤੁਸੀਂ ਆਪ ਦੇਖੋ, ਕੋਈ ਐ ਨਹੀਂ ਹੈਗਾ ਵੀ ਛੋਟਾ ਮੋਟਾ ਪਿੰਡ ਆ, ਖਾਸਾ ਵੱਡਾ ਪਿੰਡ ਆ। ਇੱਥੇ ਮਾਰਕੀਟ ਵੀ ਲੱਗਦੀ ਆ, ਵਧੀਆ ਮੰਡੀ ਵੀ ਲੱਗਦੀ ਆ, ਇਮੀਗ੍ਰੇਸ਼ਨ ਵੀ ਆ, ਥਾਣਾ ਵੀ ਆ ਇੱਥੇ। ਤੇ ਫਿਰ ਵੀ ਇਸ ਪਿੰਡ ਦੀ ਸਾਰੀ ਲਾਈਟ ਜਿਹੜੀ ਹੈਗੀ ਆ ਉਹ ਸੋਲਰ ਸਿਸਟਮ ਤੇ ਚੱਲਦਾ। ਤੇ ਹੁਣ ਤੁਸੀਂ ਦੇਖੋ ਵੀ ਮੀਂਹ ਪੈਣ ਕਰਕੇ ਸੋਲਰ ਸਿਸਟਮ ਵੀ ਚੱਜ ਨਾਲ ਚਾਰਜ ਨਹੀਂ ਹੁੰਦਾ। ਪਰ ਇਹਨਾਂ ਲੋਕਾਂ ਨੂੰ ਐ ਹੁੰਦਾ ਵੀ ਰਾਤ ਨੂੰ ਇੱਕ ਅੱਧੀ ਲਾਈਟ ਚੱਲਦੀ ਰਹੇ, ਮਾੜਾ ਮੋਟਾ ਮੋਬਾਈਲ ਚਾਰਜ ਹੋ ਜੇ, ਇਹਨਾਂ ਦਾ ਦਿਨ ਲੰਘ ਜਾਂਦਾ। ਬਾਕੀ ਆਪਾਂ ਬਾਈ ਹੋਰਾਂ ਨੂੰ ਮਿਲ ਲਈਏ। ਠੀਕ ਆ ਬਾਈ। ਹਾਂ, ਤੇ ਇਹ ਤਾਂ ਬਾਈ ਚਲੋ ਮੈਨੂੰ ਛੱਡ ਕੇ ਆਊਗਾ ਉੱਥੇ ਤੱਕ, ਠੀਕ ਆ। ਆਪਾਂ ਕਦੇ ਆਏ ਦੁਬਾਰੇ ਤਾਂ ਮਿਲਾਂਗੇ, ਠੀਕ ਆ।
ਠੀਕ ਆ ਵੀਰੇ, ਹਾਂ ਫੇਰ ਮਿਲਾਂਗੇ ਕਦੇ।
ਹਾਂ, ਬਸ ਹੁਣ ਆਪਾਂ ਚੱਲੀਏ ਬਾਈ ਉਧਰ ਨੂੰ। ਹੋਈ ਗੱਲ ਉਹਦੇ ਨਾਲ, ਬੰਦੇ ਨਾਲ।
ਕਹਿੰਦੀ ਮੈਨੂੰ ਬਾਏ ਬਾਏ ਕਰ ਦੋ।
ਕਿਹਨੂੰ?
ਉਹ ਆਂਟੀ।
ਓ ਬਾਏ ਬਾਏ। ਕੀ ਕਹਿੰਦੀ?
NS NS use ਆਈ ਦੇ ਇਹਦੇ ਨਾ। ਓਕੇ ਨਾ, ਨੈਕਸਟ ਟਾਈਮ।
ਕੀ ਕਹਿੰਦੀ?
ਕਹਿੰਦੀ NS।
NS ਮਤਲਬ?
ਜਵਾਕ ਜਿਹਾ ਨਹੀਂ ਜੀ ਕੱਲ।
ਹਾਂ ਹਾਂ ਹਾਂ, ਅੱਛਾ ਛੋਟਾ ਜਿਹਾ।
ਹਾਂ, ਛੋਟਾ ਜਿਹਾ, ਕਹਿੰਦੀ ਉਹਨੂੰ ਬਾਏ ਬਾਏ ਨਹੀਂ ਕਰਿਆ।
ਅੱਛਾ, ਇਹਦਾ ਜਵਾਕ ਸੀ ਭਾਈ ਛੋਟਾ ਜਿਹਾ ਇੱਕ, ਬੜਾ ਮੇਰੇ ਤੇ ਉਹ ਖਿੱਚਦਾ ਸੀ ਰਾਤ ਮੈਨੂੰ ਦੇਖ ਦੇਖ ਕੇ ਵੀ ਇਹ ਇੱਥੇ ਕਿਵੇਂ ਆ ਗਿਆ ਬੰਦਾ, ਔਂਤਰਾ ਜਿਹਾ ਪ੍ਰਾਣੀ। ਤੇ ਮੌਸਮ ਦੇਖੋ ਤੁਸੀਂ ਕਿੱਡਾ ਘੈਂਟ ਆ ਯਾਰ, ਹਨਾ। ਰਾਤ ਇੰਨਾ ਦੱਬ ਕੇ ਮੀਂਹ ਪਿਆ ਨਾ, ਮੀਂਹ ਜਦੋਂ ਪੈਣ ਲੱਗਿਆ ਤਾਂ ਅੱਖ ਖੁੱਲ ਗਈ ਯਾਰ, ਇੰਨਾ ਤੇਜ਼ ਮੀਂਹ ਸੀ। ਤੇ ਹੁਣ ਇੱਥੇ ਮੌਸਮ ਐਵੇਂ ਦਾ ਹੀ ਰਹਿੰਦਾ, ਠੰਡ ਠੁੰਡ ਇੱਥੇ ਬਾਹਲੀ ਪੈਂਦੀ ਨਹੀਂ। ਜਿਵੇਂ ਦੀ ਹੁਣ ਠੰਡ ਆ, ਇਹ ਠੰਡ ਵਾਲੀ ਸਮਝੋ ਤੁਸੀਂ ਮੌਸਮ, ਕਿਉਂਕਿ ਇਦੋਂ ਬਾਅਦ ਫਿਰ ਡਰਾਈ ਸੀਜ਼ਨ ਆ ਜਾਣਾ। ਜਿਹੜੇ ਟਾਈਮਾਂ 'ਚ ਆਪਾਂ ਇੱਥੇ ਘੁੰਮ ਰਹੇ ਹਾਂ, ਇਹ ਮੀਂਹ ਵਾਲਾ ਸੀਜ਼ਨ ਆ। ਫਿਲਹਾਲ ਆਪਾਂ ਇੱਧਰਲੇ ਪਾਸੇ ਨੂੰ ਚੱਲੇ ਹਾਂ, ਜੇ ਰਾਹ ਕਿਤੇ ਮੋਟਰਸਾਈਕਲ ਵਾਲਾ ਮਿਲ ਗਿਆ, ਮੋਟਰਸਾਈਕਲ ਵਾਲਿਆਂ ਨਾਲ ਬਹਿ ਜਾਂਗੇ। ਓਨਾ ਚਿਰ ਆਪਾਂ ਗਾਹਾਂ ਨੂੰ ਆਪਦਾ ਸਫ਼ਰ ਕੰਟੀਨਿਊ ਕਰਦੇ ਹਾਂ। ਇੱਧਰਲੇ ਪਾਸੇ ਗਰਾਜ ਬਣਿਆ ਹੋਇਆ। ਐਡਾ ਵੱਡਾ ਸ਼ਹਿਰ ਆ ਯਾਰ ਨਾਲੇ, ਹਨਾ, ਲੋਕਾਂ ਦੀ ਆਬਾਦੀ ਵਧੀਆ, ਪਰ ਕਮਾਲ ਆ ਵੀ ਅਫਰੀਕਾ ਦੇ ਅੱਧੇ ਦੇਸ਼ਾਂ ਦੇ ਵਿੱਚ 50-50% ਬਿਜਲੀ ਆ। ਆਹ ਦੇਖੋ ਬਾਈ ਨੇ ਮੋਮੀ ਕਾਗਜ਼ ਚਾੜ ਰੱਖਿਆ ਸੀਟ ਤੇ, ਬੂਟ ਵੀ ਬਾਈ ਨੇ ਦੂਜੇ ਪਾਏ ਹੋਏ ਨੇ, ਗਮ ਬੂਟ। ਬੈਠੀਏ ਤੇ ਹੁਣ ਕਿਵੇਂ ਕਰੀਏ?
ਬੈਠਣਾ ਹੀ ਪੈਣਾ, ਮੀਂਹ ਆ ਗਿਆ।
ਚਲੋ ਮੂਹਰੇ ਰੱਖ ਲੂਗਾ ਬਾਈ। ਚਲ ਲੈ ਦੇਖ ਯਾਰ ਕਿਵੇਂ ਆਵਾਜ਼ ਕਰਦੀ ਆ ਛਤਰੀ ਜੀ, ਹਨਾ।
ਉਹ ਦੇਖੋ ਯਾਰ, ਪੈਟਰੋਲ ਪੰਪ ਵੀ ਹੈਗਾ ਇੱਥੇ। ਫਿਰ ਇਹ ਪੈਟਰੋਲ ਪੰਪ ਕਿਵੇਂ, ਮਤਲਬ ਸਾਰੇ ਸ਼ਹਿਰ 'ਚ ਬਿਜਲੀ ਨਹੀਂ ਹੈਗੀ ਹਨਾ ਯਾਰ ਇੱਥੇ, ਕਮਾਲ ਆ। ਮੈਂ ਸੁਣਿਆ ਵੀ ਕਹਿੰਦੇ 30% ਹੀ ਬਿਜਲੀ ਆ ਇਹ ਪੂਰੇ ਦੇਸ਼ ਦੇ ਵਿੱਚ, 70% ਤਾਂ ਲੋਕ ਐਂ ਗੱਡੀ ਗੁੱਡੀ ਜਾਂਦੇ ਨੇ ਪਿੰਡਾਂ ਪੁੰਡਾਂ 'ਚ। ਵੱਡੇ ਸ਼ਹਿਰਾਂ 'ਚ ਤਾਂ ਹੈਗੀ ਆ। ਕੈਨੇਮਾ 'ਚ ਰਹੇ ਆ ਜਿਵੇਂ, ਉਹ ਸਾਹਮਣੇ ਭਾਈ ਥਾਣਾ ਇਹਨਾਂ ਦਾ, ਇਹ ਵੀ ਥਾਣੇ ਵਾਲੇ ਐਂ ਬੈਠੇ ਰਹਿੰਦੇ ਨੇ ਬਿਨਾਂ ਲਾਈਟਾਂ ਤੋਂ। ਬਾਕੀ ਇੱਥੇ ਜਿਹੋ ਜਿਹਾ ਮੌਸਮ ਆ ਯਾਰ, ਪੱਖੇ ਪੁੱਖੇ ਦੀ ਬਾਹਲੀ ਲੋੜ ਪੈਂਦੀ ਨਹੀਂ ਹੈਗੀ। ਮੀਂਹ ਦੇਖੋ ਬਾਈ ਤੁਸੀਂ ਯਾਰ, ਲਗਾਤਾਰ ਹੀ ਪੈ ਰਿਹਾ ਬਾਈ ਰਾਤ ਦਾ, ਮੈਨੂੰ ਲੱਗਦਾ 8-9 ਘੰਟੇ ਹੀ ਹੋ ਗਏ ਤੇ ਇੱਕੋ ਹੀ ਲੈਅ ਤੇ ਇੱਕੋ ਹੀ ਸਪੀਡ ਤੇ ਪੈ ਰਿਹਾ। ਜਿਹੜੇ ਟਾਈਮਾਂ 'ਚ ਮੈਂ ਆਇਆ ਹੋਇਆ ਨਾ, ਇਹ ਪੂਰਾ ਇਹਨਾਂ ਦਾ ਰੇਨੀ ਸੀਜ਼ਨ ਆ, ਅੱਗੇ ਆਪਾਂ ਨੂੰ ਇਹੀ ਮਿਲਣਾ ਸੀ। ਇੱਧਰਲੇ ਪਾਸੇ ਆਪਾਂ ਨੂੰ ਤਾਂ ਆਉਣਾ ਪੈ ਗਿਆ ਇੱਕ ਤਰ੍ਹਾਂ ਦਾ ਮਜਬੂਰੀ 'ਚ, ਕਿਉਂਕਿ ਬਾਈ ਸਾਰੀ ਦੁਨੀਆ 'ਚ ਹੀ ਮੌਸਮ ਇਸ ਟਾਈਮ ਮੀਂਹ ਵਾਲਾ ਹੀ ਆ, ਜਿੱਧਰ ਮਰਜ਼ੀ ਚਲੇ ਜਾਓ। ਤੇ ਜਿਹੜੀਆਂ ਕੰਟਰੀਆਂ ਮੈਂ ਘੁੰਮਣਾ ਚਾਹੁੰਦਾ ਸੀ, ਉੱਧਰਲੇ ਪਾਸੇ ਸਾਰੇ ਕਿਤੇ ਮੀਂਹ ਸੀ, ਤੇ ਜਿੱਥੇ ਮੀਂਹ ਨਹੀਂ ਸੀ ਉਹ ਕੰਟਰੀਆਂ ਮੈਨੂੰ ਫਿਲਹਾਲ ਇਸ ਅੱਜ ਦੀ ਡੇਟ ਦੇ ਵਿੱਚੋਂ ਪਸੰਦ ਨਹੀਂ ਸੀ, ਤਾਂ ਕਰਕੇ ਮੈਂ ਉੱਧਰ ਗਿਆ ਨਹੀਂ ਹੈਗਾ। ਬਾਕੀ ਆਹ ਸਾਰਾ ਇਹਨਾਂ ਦਾ ਭਾਈ ਬੱਸ ਸਟੈਂਡ ਦਾ ਮਾਹੌਲ ਆ। ਆਹ ਬੰਦਾ ਆਪਣਾ ਇੱਥੇ ਆ ਕੇ ਨਵੀਂ ਗਰਾਰੀ ਫਸ ਗਈ। ਮੈਂ ਤੁਹਾਨੂੰ ਦੱਸਦਾ ਗੱਲ ਕੀ ਹੋਈ ਆ। ਜਿਹੜਾ ਆਪਣਾ ਟੈਕਸੀ ਵਾਲਾ ਸੀ ਬੰਦਾ ਕੱਲ੍ਹ ਵਾਲਾ, ਉਹ ਇੱਥੇ ਇਹਨਾਂ ਨੂੰ ਕਿਸੇ ਨੂੰ ਪੈਸੇ ਫੜਾ ਗਿਆ, ਕਹਿੰਦਾ ਵੀ ਮੈਂ ਗਾਹਾਂ ਨਹੀਂ ਜਾਂਦਾ, ਉਹਨਾਂ ਨੂੰ ਕਿਰਾਇਆ ਮੋੜ ਦੂੰ। ਇੰਨਾ ਇੱਥੇ ਟੈਕਸੀਆਂ ਵਾਲਾ ਝੰਜਟ ਆ। ਡਿੱਕੀ ਦੇ ਵਿੱਚ ਬੈਗ ਰੱਖਤਾ ਇਹਨਾਂ ਨੇ, ਥੱਲੇ ਸਾਰਾ ਤੇਲ ਆ, ਪਾਮ ਆਇਲ, ਤੇ ਉੱਪਰ ਆਪਣਾ ਇਹਨਾਂ ਨੇ ਬੈਗ ਰੱਖਤਾ। ਹੁਣ ਸਾਰੀਆਂ ਪੀਪੀਆਂ ਮੈਨੂੰ ਲੱਗਦਾ ਆਪਣੇ ਵਾਲੇ ਬੈਗ ਦੇ ਕਵਰ ਨਾਲ ਘਸ ਜਾਣਗੀਆਂ ਤੇਲ ਵਾਲੀਆਂ। ਲੋ ਜੀ, ਇਹ ਆਪਣੀ ਟੈਕਸੀ, ਜਿਹੜੀ ਟੈਕਸੀ ਵਾਲੇ ਨਾਲ ਆਪਣੀ ਰਾਤ ਗੱਲ ਹੋ ਰਹੀ ਸੀ, ਉਹ ਬੰਦਾ ਇੱਥੋਂ ਛੱਡ ਕੇ ਚਲਾ ਗਿਆ, ਕਿਰਾਇਆ ਇਸ ਬਾਈ ਨੂੰ ਦੇ ਗਿਆ। ਤੇ ਇਹ ਗੱਡੀ ਆਪਾਂ ਨੂੰ ਲਾਈਬੇਰੀਆ ਲੈ ਕੇ ਜਾਊਗੀ। ਲਾਈਬੇਰੀਆ ਦੀ ਨੰਬਰ ਪਲੇਟ ਆ ਤੇ ਇੱਧਰਲੇ ਪਾਸੇ ਉਹਨਾਂ ਦਾ ਝੰਡਾ ਲੱਗਿਆ ਹੋਇਆ ਜਿਹੜਾ ਜਮਾ ਅਮਰੀਕਾ ਦੇ ਨਾਲ ਮਿਲਦਾ। ਚਲੋ ਠੀਕ ਆ ਪਰਮਿੰਦਰ ਬਾਈ, ਨਾਮ ਸਹੀ ਆ ਪਰਮਿੰਦਰ? ਹਾਂ, ਬਸ ਮਿਲਦੇ ਆ। ਠੀਕ ਆ, ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਲਾਂਗੇ ਦੁਬਾਰੇ ਮੌਕਾ ਲੱਗਿਆ ਤਾਂ, ਹਨਾ। ਓਕੇ ਵੀਰੇ, ਬਾਕੀ ਮੇਰੇ ਕੋਲ ਨੰਬਰ ਹੈਗਾ ਤੁਹਾਡਾ ਤੇ ਕੋਈ ਲੋੜ ਹੋਈ ਤਾਂ ਮੈਂ ਫੋਨ ਕਰ ਦੂੰਗਾ। ਓਕੇ ਓਕੇ ਬਾਈ, ਓਕੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਉਹ ਬਹਿ ਜੀ ਮਾੜਾ ਜਿਹਾ ਖੜ ਜਾ। ਹੁਣ ਆਪਾਂ ਨੂੰ ਬੰਦਾ ਟੈਕਸੀ ਦੇ ਵਿੱਚ ਬਿਠਾ ਗਿਆ ਤੇ ਇੱਕ ਸਵਾਰੀ ਹਜੇ ਹੋਰ ਘਟਦੀ ਹੈ ਜਿਹੜੀ ਮੂਹਰਲੀ ਸੀਟ ਤੇ ਬਹਿੰਦੀ ਹੁੰਦੀ ਹੈ। ਅਫਰੀਕਾ ਘੁੰਮਦੇ ਨੂੰ ਮੈਨੂੰ ਘੱਟੋ ਘੱਟ 35-36 ਦਿਨ ਹੋ ਗਏ ਤੇ ਉਹਦੇ ਵਿੱਚੋਂ ਮੈਨੂੰ ਲੱਗਦਾ ਵੀ ਟੋਟਲ ਮੈਂ 11 ਜਾਂ 12 ਦਿਨ ਟੈਕਸੀਆਂ ਦੇ ਵਿੱਚ ਕੱਢਤੇ। ਮਤਲਬ ਵੀ ਜਾਂ ਟੈਕਸੀ ਨੂੰ ਦੇਖੀ ਜਾਂਦੇ ਵੀ ਕਦੋਂ ਇਹ ਤੁਰੂਗੀ, ਜਾਂ ਟੈਕਸੀ ਦੇ ਵਿੱਚ ਬਹਿ ਗਏ ਫਿਰ ਉਹ ਤੁਰੀ ਹੋਈ ਜਾਂਦੀ ਆ, ਫਿਰ ਰਾਹ ਦੇ ਵਿੱਚ ਪੈਂਚਰ ਹੋ ਗਿਆ, ਕੁਛ ਵੀ ਹੋ ਗਿਆ, ਤਾਂ ਮਤਲਬ 11-12 ਦਿਨ ਮੇਰੇ ਟੈਕਸੀਆਂ ਦੇ ਵਿੱਚ ਲੰਘੇ ਨੇ। ਕੱਲ੍ਹ ਵਾਲਾ ਵੀ ਤੁਸੀਂ ਦੇਖੋ ਵੀ ਕੱਲ੍ਹ ਵਾਲੇ ਵਲੌਗ ਦੇ ਵਿੱਚ ਜਾਂ ਪਰਸੋਂ ਵਾਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ 4 ਘੰਟੇ ਆਪਾਂ ਟੈਕਸੀ ਦੀ ਵੇਟ ਕੀਤੀ, ਉਦੋਂ ਬਾਅਦ 4 ਘੰਟੇ ਆਪਾਂ ਟੈਕਸੀ ਦੇ ਵਿੱਚ ਬਹਿ ਕੇ ਆਏ ਹਾਂ ਤੇ ਉਹ 8 ਘੰਟੇ ਲੰਘ ਗਏ। ਹੁਣ ਅਗਲਾ ਦਿਨ ਚੜ੍ਹ ਗਿਆ, ਹੁਣ 2 ਘੰਟੇ ਇੱਥੇ ਫੇਰ ਵੇਟ ਕੀਤੀ, ਅੱਧਾ ਘੰਟਾ ਟੈਕਸੀ ਦੇ ਵਿੱਚ ਬੈਠੇ ਨੂੰ ਹੋ ਗਿਆ ਤੇ ਹੁਣ ਪਤਾ ਨਹੀਂ ਕਿੰਨਾ ਟਾਈਮ ਹੋਰ ਲਾਉਣਾ ਉਹਨੇ ਆਪਾਂ ਨੂੰ ਮਨਰੋਵੀਆ ਲੈ ਕੇ ਜਾਣ ਵਾਸਤੇ।
193 ਕਿਲੋਮੀਟਰ ਆ। ਜੇ ਗੂਗਲ ਮੈਪ ਦਿਖਾ ਰਿਹਾ ਵੀ ਤੁਸੀਂ 3 ਘੰਟਿਆਂ 'ਚ ਪਹੁੰਚ ਸਕਦੇ ਹੋ, ਪਰ 3 ਘੰਟਿਆਂ 'ਚ ਉਦੋਂ ਪਹੁੰਚ ਸਕਦੇ ਹੋ ਜਦੋਂ ਉਹ ਟੈਕਸੀ ਆਹ ਵਾਲੀ ਤੁਰ ਪਈ। ਤੇ ਇਹ ਹੁਣ ਉਹਦੇ ਵਿੱਚ ਪੈਂਚਰ ਬਾਰੇ ਕੁਝ ਨਹੀਂ ਲਿਖਿਆ ਹੋਇਆ ਗੂਗਲ ਮੈਪ ਦੇ ਵਿੱਚ ਵੀ ਜੇ ਪੈਂਚਰ ਹੋ ਗਿਆ ਤਾਂ ਕਿੰਨਾ ਟਾਈਮ ਲੱਗ ਜੂ, ਜੇ ਗੱਡੀ ਖਰਾਬ ਹੋ ਗਈ ਤਾਂ ਕਿੰਨਾ ਟਾਈਮ ਲੱਗ ਜੂ। ਤਾਂ ਇੱਥੇ ਆਹ ਸਿਸਟਮ ਆ ਥੋੜ੍ਹਾ ਜਿਹਾ। ਹੁਣ ਫੇਰ ਬੈਠੇ ਆ, ਬਿਠਾ ਕੇ ਚਲਾ ਗਿਆ, ਪਤਾ ਨਹੀਂ ਕਦੋਂ ਆਊਗਾ ਕਦੋਂ ਨਾ, ਇੱਥੇ ਕੋਈ ਭਰੋਸਾ ਨਹੀਂ ਹੈਗਾ। ਸੋ ਅਫਰੀਕਾ ਘੁੰਮਣਾ ਤਾਂ ਤੁਹਾਡੇ ਵਿੱਚ ਬਹੁਤ ਪੇਸ਼ੈਂਸ ਹੋਣਾ ਚਾਹੀਦਾ, ਠਰਮਾ ਹੋਣਾ ਚਾਹੀਦਾ। ਤੁਸੀਂ ਇੱਥੇ ਜਿੰਨੀ ਮਰਜ਼ੀ ਲੜਾਈ ਕਰ ਲਓ, ਕੁਛ ਮਰਜ਼ੀ ਕਰ ਲਓ, ਇਹਨਾਂ ਨੇ ਆਪਦੇ ਟਾਈਮ ਦੇ ਅਕੋਰਡਿੰਗ ਹੀ ਤੁਰਨਾ। ਐ ਨਹੀਂ ਪਤਾ ਵੀ ਚੜ੍ਹੀਆਂ ਚੜ੍ਹਾਈਆਂ ਸਵਾਰੀਆਂ ਐਂਡ 'ਤੇ ਲਾਹ ਦੇਣ ਵੀ ਛੱਡ ਪਰੇ, ਅੱਜ ਤਾਂ ਜਾਂਦੇ ਨਹੀਂ। ਸੋ ਐਵੇਂ ਦੀ ਕੋਈ ਗੱਲਬਾਤ ਆ, ਠੀਕ ਆ। ਹੁਣ ਦੇਖੋ ਟੈਕਸੀ ਦੇ ਵਿੱਚ ਬੈਠੇ ਆ ਤੇ ਆਹ ਝੰਡਾ ਤੁਸੀਂ ਦੇਖੋ, ਜਮਾਂ ਅਮਰੀਕਾ ਦੇ ਝੰਡੇ ਦੇ ਨਾਲ ਮਿਲਦਾ ਨਾ। ਬਾਹਰ ਮਾੜਾ ਮੋਟਾ ਮੀਂਹ ਪਈ ਜਾਂਦਾ ਸੀ, ਉਹ ਵੀ ਹੁਣ ਹਟ ਹੁਟ ਗਿਆ। ਡਰਾਈਵਰ ਦਾ ਆਪਣਾ ਕੋਈ ਪਤਾ ਨਹੀਂ ਕਿੱਧਰ ਚਲਾ ਗਿਆ। ਲੋ ਜੀ, ਪੂਰੇ 2 ਘੰਟਿਆਂ ਬਾਅਦ ਬਾਈ ਨੇ ਇਕੱਠੇ ਹੀ ਅੱਧੇ ਕਿਲੋਮੀਟਰ ਵਾਸਤੇ ਗੱਡੀ ਤੋਰੀ ਸੀ ਤੇ ਲਿਆ ਕੇ ਫੇਰ ਖੜਾਤੀ, ਕਿਉਂਕਿ ਜਿਹੜੀ ਥਾਂ ਦੇ ਉੱਤੇ ਆਪਾਂ ਖੜੇ ਸੀ ਟੈਕਸੀ ਸਟੈਂਡ, ਉੱਥੋਂ ਸਾਰਾ 1 ਕਿਲੋਮੀਟਰ ਬਾਰਡਰ ਆ ਤੇ ਬਾਈ ਨੇ ਅੱਧਾ ਕਿਲੋਮੀਟਰ ਲਿਆ ਕੇ ਗੱਡੀ ਇੱਥੇ ਖੜਾਤੀ ਤੇ ਅੱਧਾ ਘੰਟਾ ਹੁਣ ਇੱਥੇ ਹੋ ਗਿਆ, ਇੱਥੋਂ ਨਹੀਂ ਤੋਰ ਰਿਹਾ। ਆਹ ਡਰਾਈਵਰ ਆ, ਆਹ ਬੀਬੀ ਇੱਧਰਲੀ ਸਵਾਰੀ ਆ, ਉਹ ਸਾਹਮਣੇ ਬਾਰਡਰ ਆ। ਕੀ ਕਰੀਏ ਹੁਣ, ਬਾਰਡਰ ਸਾਹਮਣੇ ਹੁੰਦੇ ਹੋਏ ਵੀ ਆਪਦੀਆਂ ਪੈਰਾਂ ਤੇ ਜਾ ਕੇ ਬਾਰਡਰ ਨਹੀਂ ਕ੍ਰਾਸ ਕਰ ਸਕਦੇ, ਕਿਉਂਕਿ ਪਰਲੇ ਪਾਸੇ ਵੀ ਇਸੇ ਟੈਕਸੀ ਨਹੀਂ ਲੰਘਣਾ। ਐਂ ਕਰਦੇ ਨੇ ਇਹ ਬੰਦੇ। ਬਾਕੀ ਇੱਥੋਂ ਦੇ ਲੋਕਲ ਬੀਬੀਆਂ ਆਪਦੇ ਸਿਰਾਂ ਤੇ ਸਮਾਨ ਰੱਖ ਕੇ ਗੱਚਕਾਂ ਬਣਾ ਕੇ, ਤਾਂ ਇੱਥੋਂ ਦਾ ਲੋਕਲ ਫੂਡ ਜਿਹੜਾ ਵੀ ਉਹਨਾਂ ਕੋਲ ਹੁੰਦਾ, ਕੋਈ ਬਰਗਰ, ਪੀਜ਼ੇ, ਜੋ ਵੀ ਆਪਦੇ ਹਿਸਾਬ ਦਾ ਬਣਾ ਸਕਦੇ ਨੇ, ਬਣਾ ਕੇ ਸਵੇਰੇ ਨਿਕਲ ਜਾਂਦੇ ਨੇ ਸਿਰਾਂ ਤੇ ਰੱਖ ਕੇ ਸਮਾਨ ਤੇ ਸੜਕਾਂ ਦੇ ਉੱਤੇ ਵੇਚਦੇ ਰਹਿੰਦੇ ਨੇ। ਲਓ ਜੀ, ਪੂਰੇ 1 ਘੰਟੇ ਬਾਅਦ ਬਾਈ ਨੇ ਗੱਡੀ ਸੜਕ ਤੋਂ ਪਰੇ ਕਰਕੇ ਸਾਈਡ ਤੇ ਲਾਤੀ। ਮਤਲਬ ਵੀ ਪੂਰੇ ਹੁਣ 1 ਘੰਟੇ ਬਾਅਦ ਬਾਈ ਨੇ ਅੱਧਾ ਕਿਲੋਮੀਟਰ ਉਹ ਤੇ 10 ਮੀਟਰ ਆਹ। ਤੇ ਜਿਹੜੀ ਮੇਰੇ ਪਿੱਛੇ ਬੀਬੀ ਬੈਠੀ ਆ, ਆਹ ਦੇਖੋ, ਸੁਣੋ ਉਹਦੀ ਆਵਾਜ਼। ਉਹ ਕਹਿੰਦੀ ਮੇਰੇ ਪੈਸੇ ਮੋੜ ਭਾਈ, ਮੈਂ ਨਹੀਂ ਜਾਂਦੀ ਤੇਰੇ ਨਾਲ। ਚਲਾ ਰਿਹਾ। ਉਹ ਦੇਖੋ ਸਾਹਮਣੇ ਬੀਬੀਆਂ ਆਪਣੇ ਸਿਰ ਤੇ ਰੱਖ ਕੇ ਲੈ ਕੇ ਜਾ ਰਹੀਆਂ ਨੇ ਨਾ, ਮੂੰਗਫਲੀ ਹੋ ਗਿਆ, ਹੋਰ ਹੋ ਗਿਆ। ਨਿੱਕੇ ਨਿੱਕੇ ਬੱਚੇ ਬਾਈ, 10 ਸਾਲ ਦਾ, 12 ਸਾਲ ਦਾ, ਉਹਦੇ ਸਿਰ ਤੇ ਟੋਕਰਾ ਜਿਹਾ ਚੁਕਾ ਦਿੰਦੇ ਨੇ, ਕੋਈ ਨਾ ਕੋਈ ਉਹਦੇ ਵਿੱਚ ਸਮਾਨ ਪਾ ਦਿੰਦੇ ਨੇ। ਤੇ ਇੱਥੋਂ ਦੇ ਲੋਕਲ ਲੋਕ ਖਾਂਦੇ ਵੀ ਨੇ, ਇਹ ਨਹੀਂ ਹੈਗਾ ਵੀ ਵਿਕਦਾ ਨਹੀਂ, ਖਾਂਦੇ ਵੀ ਨੇ ਲੋਕ। ਮੈਂ ਵੀ ਹੁਣ ਬਾਹਰ ਹੀ ਨਿਕਲਣਾ ਸੱਜਣਾ। ਜਿਵੇਂ ਆਹ ਦੇਖੋ, ਆਹ ਬੱਚੇ ਜਾ ਰਹੇ ਨਾ, ਇਹਨਾਂ ਦੇ ਸਿਰਾਂ ਤੇ ਵੀ ਸਮਾਨ ਰੱਖਿਆ ਹੋਇਆ। ਆਹ ਨੇੜੇ ਤੇੜੇ ਦਾ ਪਿੰਡ ਦਾ ਮਾਹੌਲ ਆ। ਉਹ ਸਾਹਮਣੇ ਇੱਕ ਟੋਭਾ ਬਣਾਇਆ, ਟੋਭਾ ਕਾਹਨੂੰ ਆ, ਮੀਂਹ ਕਰਕੇ ਪਾਣੀ ਖੜਾ ਉਹ, ਜਿਵੇਂ ਇੱਧਰਲੇ ਪਾਸੇ ਆ। ਮੱਛਰਾਂ ਦਾ ਬਾਈ ਬਹੁਤ ਡਰ ਹੁੰਦਾ। ਰਾਤ ਇੱਥੇ ਮਾੜਾ ਮੋਟਾ ਮੱਛਰ ਜਿਹਾ ਹੈਗਾ ਸੀ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨਾ, ਮਾੜਾ ਮੋਟਾ ਲੜ ਗਿਆ ਤਾਂ ਕੋਈ ਗੱਲ ਨਹੀਂ। ਜਿਹੜੇ ਜਿੰਨਾਂ ਕੋਲ ਬਾਈ ਕੋਲ ਮੈਂ ਰਾਤ ਰਿਹਾ, ਉਹ ਕਹਿੰਦਾ ਬਈ ਐ ਨਹੀਂ ਪਤਾ ਕਿਹੜੇ ਮੱਛਰ ਲੜਨ ਦੇ ਨਾਲ ਤੁਹਾਨੂੰ ਮਲੇਰੀਆ ਹੋ ਜੇ। ਮੈਂ ਕਿਹਾ ਸਹੀ ਗੱਲ ਆ ਯਾਰ, ਮਲੇਰੀਆ ਇੱਥੇ ਹੋ ਜਾਂਦਾ। ਇੱਕ ਦੋ ਟਰੈਵਲਰ ਪਹਿਲਾਂ ਵੀ ਆਏ ਸੀ, ਉਹਨਾਂ ਨੂੰ ਵੀ ਹੋ ਗਿਆ ਸੀ। ਆਹ ਖੜਾ ਬਾਈ ਆਪਣੇ ਵਾਲਾ ਇੱਧਰ, ਗਾਲਾਂ ਗੂਲਾਂ ਖਾਈ ਜਾਂਦਾ ਬੀਬੀ ਤੋਂ। ਉਹ ਬੀਬੀ ਨੂੰ ਕਾਹਲੀ ਹੋਣੀ। ਆਪਾਂ ਤਾਂ ਇਸੇ ਕੰਮ ਤੇ ਹੀ ਆ, ਵੇਟ ਵਟਈਏ ਤੇ।
This not to carpet for the driver.
Now these people they responsible. Yeah, buy
ਚੱਲੀ ਜਾਂਦੀ ਆ ਗੱਲ ਯਾਰ,
Then I put my
ਪਤਾ ਨਹੀਂ ਕੀ ਮਾਹੌਲ ਆ। ਇੱਥੋਂ ਦਾ ਬੰਦਾ ਤੁਰ ਕੇ ਹੀ ਲੰਘ ਜੇ ਮੈਨੂੰ ਲੱਗਦਾ ਬਈ, ਜਿੰਨਾ ਦਿਨ ਇਹ ਟੈਕਸੀ ਵਾਲੇ ਲਾਉਂਦੇ ਨੇ। ਤੁਸੀਂ ਸੋਚ ਕੇ ਦੇਖੋ ਯਾਰ, ਇਹ ਵੀ ਤਾਂ ਹੁਣ ਬੰਦੇ ਨੇ, ਇਹਨਾਂ ਨੂੰ ਕੋਈ ਕਾਹਲੀ ਨਹੀਂ ਹੈਗੀ। ਸਵੇਰ ਦੇ ਮੈਨੂੰ ਘੱਟੋ ਘੱਟ 2 ਵੱਜ ਗਏ, 10, 11, 12, 1, 2, 2 4 ਘੰਟੇ ਹੋ ਗਏ। 4 ਘੰਟਿਆਂ ਦੇ ਵਿੱਚ ਮੈਂ ਅੱਧਾ ਕਿਲੋਮੀਟਰ ਪਹਿਲਾਂ ਤੋਰੀ ਸੀ, 10 ਮੀਟਰ ਉਹਨੇ ਹੋਰ ਤੋਰੀ ਆ, ਮੇਨ ਸੜਕ ਤੋਂ ਸਾਈਡ ਤੇ ਕਰਕੇ ਲਾਤੀ ਗੱਡੀ। ਮੈਂ ਇਹ ਸੋਚਦਾ ਵੀ ਇਹ ਬੰਦੇ ਵੀ ਸਲੋਅ ਨੇ ਕਿੰਨੇ ਹਨਾ, ਤੇ ਇਹ ਬੰਦੇ ਵੀ ਇਹ ਹੱਥ ਨੇ ਰੋਟੀ ਖਾ ਕੇ ਸੌਂਦੇ ਨੇ। ਆਪਾਂ ਨੂੰ ਕਿਹੜੀ ਚੀਜ਼ ਦੀ ਕਾਹਲੀ ਹੈ ਜਿਹੜਾ ਆਪਾਂ ਇੰਨਾ ਭੱਜੂ ਭੱਜੂ ਕਰਦੇ ਆ ਵੀ ਚੱਲ ਗੱਡੀ ਚੱਕ ਉਧਰ ਨੂੰ, ਚੱਲ ਗੱਡੀ ਚੱਕ ਉਧਰ ਨੂੰ, ਗੱਡੀ ਨਾ ਤੁਰੇ ਜਾਂ ਬੱਸ ਨਾ ਤੁਰੇ, ਆਪਾਂ ਗਲ ਪੈ ਜਾਂਦੇ ਆ ਉਹਨਾਂ ਦੇ। ਤਾਂ ਇਹ ਬੰਦਿਆਂ ਦਾ ਤੇ ਆਪਣਾ ਫਰਕ ਕੀ ਆ ਵੀ ਕੰਮ ਇਹਨਾਂ ਦੇ ਵੀ ਹੋਈ ਜਾਂਦੇ ਨੇ, ਜੀਵਨ ਇਹ ਵੀ ਜਿਉਂਦੇ ਨੇ, ਰੋਟੀ ਇਹ ਵੀ ਖਾਈ ਜਾਂਦੇ ਨੇ। ਵੀ ਆਪਾਂ ਬਹੁਤ ਕਾਹਲੇ ਆ ਬਈ ਇਹਨਾਂ ਦੇ ਅਕੋਰਡਿੰਗ ਤਾਂ। ਜਾਂ ਉਹਨੂੰ ਆਪਾਂ ਤਰੱਕੀ ਦੀ ਸਪੀਡ ਕਹਿ ਸਕਦੇ ਆ ਵੀ ਇਹ ਬੰਦੇ ਸਲੋ ਬਹੁਤ ਨੇ ਤਾਂ ਨਹੀਂ ਇਹ ਤਰੱਕੀ ਕਰ ਰਹੇ, ਕੋਈ ਤਾਂ ਗੱਲ ਹੋਊਗੀ। ਪਰ ਮੈਂ ਬਈ ਪਤਾ ਨਹੀਂ ਕੀ ਸਿਸਟਮ ਆ ਯਾਰ ਇਹਨਾਂ ਦਾ, ਐਡਾ ਸਲੋ ਕੰਮ ਯਾਰ। ਐਂ ਤਾਂ ਮੈਨੂੰ ਲੱਗਦਾ ਜੇ ਆਪਣੇ ਤੋਂ ਇਹ 50 ਸਾਲ ਪਿੱਛੇ ਨੇ, ਜਿੰਨੀ ਸਲੋ ਇਹ ਚੱਲ ਰਹੇ ਨੇ, ਐਂ ਤਾਂ ਮੈਨੂੰ ਲੱਗਦਾ ਆਪਣੇ ਤੋਂ ਇਹ 100 ਸਾਲ ਪਿੱਛੇ ਹੋ ਜਾਣਗੇ। ਜੇ ਚਾਈਨਾ ਦੀ ਗੱਲ ਕਰੀਏ, ਚਾਈਨਾ ਤੋਂ ਮੈਨੂੰ ਲੱਗਦਾ ਇਹ 1000 ਸਾਲ ਪਿੱਛੇ ਨਾ ਹੋਣ। ਪਰ ਇਹਨਾਂ ਕੋਲ ਬਈ ਚਾਈਨਾ ਦੇ ਪ੍ਰੋਜੈਕਟ ਬਹੁਤ ਨੇ। ਇੱਥੇ ਸਿਰਾ ਲਿਆਉਣ ਦੇ ਵਿੱਚ ਚਾਈਨਾ ਨੇ ਬਹੁਤ ਮਤਲਬ ਮਾਈਨਿੰਗ ਵਾਲਾ ਕੰਮ ਤੋਰ ਰੱਖਿਆ। ਤੁਹਾਨੂੰ ਆਪਾਂ ਹੀਰੇ ਵਾਲੀਆਂ ਖਾਨਾਂ ਨਹੀਂ ਦਿਖਾ ਕੇ ਲੈ ਕੇ ਆਏ ਸੀ, ਉੱਥੇ ਤੁਸੀਂ ਦੇਖਿਆ ਹੋਣਾ ਵੀ ਉਹ ਹੀਰੇ ਦੀ ਮਿੱਟੀ ਕੱਢ ਕੇ ਥੱਲੋਂ ਮਿੱਟੀ ਪੱਟ ਕੇ ਉਹਨੂੰ ਉਹ ਦੇਖ ਲਓ ਦੇਸੀ ਮਸ਼ੀਨ ਦੇ ਵਿੱਚ ਧੋ ਕੇ ਉੱਥੋਂ ਹੀਰਾ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ। ਚਾਈਨਾ ਵਾਲਿਆਂ ਨੇ ਆਪਦਾ ਪ੍ਰੋਜੈਕਟ ਲਾਇਆ ਇੱਥੇ। ਉਹ ਬੰਦੇ ਕੀ ਕਰਦੇ ਨੇ, ਇੱਥੇ ਛਾਣਦੇ ਛੂਣਦੇ ਨਹੀਂ ਹੈਗੇ, ਮਿੱਟੀ ਪੱਟ ਕੇ ਸਾਰੀ ਟ੍ਰੇਨ ਦੇ ਵਿੱਚ ਲੱਦ ਕੇ ਪੋਰਟ ਤੇ ਲੈ ਜਾਂਦੇ ਨੇ, ਪੋਰਟ ਦੇ ਵਿੱਚੋਂ ਸ਼ਿਪ ਕਰਾ ਕੇ ਐਕਸਪੋਰਟ ਕਰਾ ਕੇ ਚਾਈਨਾ ਲੈ ਜਾਂਦੇ ਨੇ। ਮਤਲਬ ਇੱਥੋਂ ਮਿੱਟੀ ਹੀ ਲੈ ਜਾਂਦੇ ਨੇ ਸਾਰੀ, ਵੀ ਆਹ ਜਿਹੜੀਆਂ ਸਾਡੀਆਂ ਉੱਥੇ ਮਸ਼ੀਨਾਂ ਪਈਆਂ ਨੇ ਅਸੀਂ ਉਹਦੇ ਵਿੱਚ ਹੀ ਫਿਲਟਰ ਕੱਢ ਕੇ ਮਤਲਬ ਫਿਲਟਰ ਲਾ ਕੇ ਦੇਖਾਂਗੇ ਜਾਂ ਉਹਨੂੰ ਸਾਫ਼ ਕਰਕੇ ਧੋ ਕੇ ਦੇਖਾਂਗੇ, ਜੇ ਹੀਰਾ ਲੱਭ ਗਿਆ ਲੱਭ ਗਿਆ, ਨਹੀਂ ਤਾਂ ਸਾਡੀ ਕਿਸਮਤ ਆ। ਮਤਲਬ ਉਹ ਇੱਥੇ ਨਹੀਂ ਕੋਈ ਸਿਸਟਮ ਕਰ ਰਹੇ ਵੀ ਇੱਥੇ ਮਸ਼ੀਨਾਂ ਲਿਆਈਆਂ, ਉਹਨੇ ਮਸ਼ੀਨਾਂ ਲਿਆਂਦੀਆਂ ਫਿਰ ਉਹ 'ਚ ਉਹ ਫਿਲਟਰ ਕਰਕੇ ਹੀਰਾ ਕੱਢ ਰਹੇ ਨਾ, ਇੱਥੋਂ ਮਿੱਟੀ ਪੱਟ ਕੇ ਹੀ ਲੈ ਗਏ। ਜੇ ਭਰਤ ਵਾਲੀ ਟਰਾਲੀ ਲੈ ਕੇ ਜਾਂਦੇ ਨਾ ਆਪਾਂ, ਐ ਭਰਤ ਪੱਟ ਕੇ ਇੱਥੋਂ ਟ੍ਰੇਨਾਂ ਦੇ ਵਿੱਚ ਲੱਦ ਕੇ ਪੋਰਟ ਤੇ ਲੈ ਗਏ, ਪੋਰਟ ਤੋਂ ਸ਼ਿਪਾਂ ਦੇ ਨਾਲ ਸਿੱਧੀ ਚਾਈਨਾ ਨੂੰ ਐਕਸਪੋਰਟ ਕਰਦੇ ਨੇ। ਉੱਥੇ ਪਤਾ ਨਹੀਂ ਉਹਦੇ ਵਿੱਚੋਂ ਕਿਹੜੇ ਕਿਹੜੇ ਤੱਤ ਕੱਢਦੇ ਹੋਣਗੇ। ਚਾਈਨਾ ਵਾਲਿਆਂ ਕੋਲ ਦਿਮਾਗ ਹੈਗਾ, ਊਂ ਤਾਂ ਨਹੀਂ ਹੈਗੇ, ਕੋਈ ਨਾ ਕੋਈ ਤਾਂ ਗੱਲ ਹੋਣੀ ਹੈ ਜਿਹੜੀ ਸਾਰੀ ਮਿੱਟੀ ਇੱਥੋਂ ਲਈ ਜਾਂਦੇ ਨੇ। ਤੇ ਲਾਈਬੇਰੀਆ ਜਿਹੜੇ ਬੰਦਿਆਂ ਕੋਲ ਆਪਾਂ ਜਾਣਾ ਨਾ, ਮੈਂ ਉਹਨਾਂ ਨੂੰ ਫੋਨ ਕਰਕੇ ਕਹਿ ਵੀ ਨਹੀਂ ਸਕਦਾ ਕਿ ਮੈਂ ਭਾਈ ਅੱਜ ਤੁਹਾਡੇ ਕੋਲ ਆ ਰਿਹਾ। ਕੱਲ੍ਹ ਆਪਾਂ ਲਾਈਬੇਰੀਆ ਵਾਸਤੇ ਨਿਕਲੇ ਸੀ, ਮੈਂ ਕੱਲ੍ਹ ਵੀ ਨਹੀਂ ਉਹਨਾਂ ਨੂੰ ਫੋਨ ਕੀਤਾ, ਮੈਂ ਘੰਟਾ ਪਹਿਲਾਂ ਹੀ ਫੋਨ ਕਰਾਂਗੇ। ਅੱਜ ਵੀ ਲਾਈਬੇਰੀਆ ਵਾਸਤੇ ਨਿਕਲੇ ਆ ਤੇ ਅੱਜ ਵੀ ਕੋਈ ਪਤਾ ਨਹੀਂ, ਉਹ ਆ ਸਾਹਮਣੇ ਬਾਰਡਰ ਤੇ ਹਜੇ ਵੀ ਮੈਨੂੰ ਐ ਆ ਵੀ ਆਪਾਂ ਇੱਕ ਵਾਰੀ ਬਾਰਡਰ ਕ੍ਰਾਸ ਕਰੀਏ, ਸ਼ਹਿਰ ਦੇ ਨੇੜੇ ਲੱਗੀਏ, ਫਿਰ ਆਪਾਂ ਲਾਈਬੇਰੀਆ ਵਾਲੇ ਬੰਦਿਆਂ ਨੂੰ ਫੋਨ ਕਰਾਂਗੇ ਭਾਈ ਅੱਜ ਅਸੀਂ ਆ ਰਹੇ ਹਾਂ। ਕਿਉਂਕਿ ਪਰਸੋਂ ਕੱਲ੍ਹ ਦੇ ਤੁਰੇ ਹੋਏ ਆ, ਕੱਲ੍ਹ ਦਾ ਸਾਰਾ ਦਿਨ ਲੰਘ ਗਿਆ, ਅੱਜ ਦਾ ਸਾਰਾ ਦਿਨ ਲੰਘ ਗਿਆ ਨਾ। ਮੈਂ ਵਧੀਆ ਕੀਤਾ ਫੋਨ ਨਹੀਂ ਕੀਤਾ, ਨਹੀਂ ਫਿਰ ਅਗਲੇ ਵੀ ਵਾਰੀ ਵਾਰੀ ਕਈ ਵਾਰ ਆਪਾਂ ਨੂੰ ਪੁੱਛਣਗੇ ਨਾ ਵੀ ਤੁਸੀਂ ਕਿੱਥੇ ਕੁ ਆ ਗਏ। ਤਾਂ ਹੁਣ ਬਸ ਕੀ ਕਹਿ ਸਕਦੇ ਆ। ਆਹ ਲਾਈਬੇਰੀਆ ਦਾ ਨੰਬਰ ਹੈ ਗੱਡੀ ਦਾ, ਆਹ ਦੇਖੋ ਸਾਈਡ ਤੇ ਝੰਡਾ, ਇਹਨਾਂ ਦੇ ਝੰਡੇ ਦੇ ਵਿੱਚ ਇੱਕ ਸਟਾਰ ਆ ਤੇ ਜਿਹੜਾ ਅਮਰੀਕਾ ਦਾ ਝੰਡਾ ਬਿਲਕੁਲ ਐਵੇਂ ਦਾ ਜਮਾਂ ਹੀ, ਉਹਦੇ ਵਿੱਚ 50 ਸਟਾਰ ਨੇ। ਤੇ ਜਿਹੜੇ ਅਮਰੀਕਾ ਦੇ ਝੰਡੇ ਦੇ ਵਿੱਚ 50 ਸਟਾਰ ਨੇ, ਉਹ ਰਿਪਰੈਜ਼ੈਂਟ ਕਰਦੇ ਨੇ ਅਮਰੀਕਾ ਦੀਆਂ 50 ਸਟੇਟਾਂ ਨੂੰ। Let's go brother, go. ਚੱਲ ਯਾਰ। ਲੋ ਜੀ, ਸਿਰਾ ਲਿਓਨ ਤੋਂ ਆਪਾਂ ਐਗਜ਼ਿਟ ਲੈ ਲਿਆ, ਐਗਜ਼ਿਟ ਸਟੈਂਪ ਆਪਣੀ ਲੱਗ ਗਈ। ਆਹ ਪਾਸਪੋਰਟ ਆ ਥੱਲੇ ਪੀਲੇ ਰੰਗ ਦਾ, ਇਹਦੇ ਉੱਤੇ ਮਾੜੀ ਮੋਟੀ ਮੇਰੀ ਇਨਫੋਰਮੇਸ਼ਨ ਲਿਖੀ ਹੋਈ ਹੈ, ਮੈਂ ਦਿਖਾ ਨਹੀਂ ਸਕਦਾ। ਤੇ ਇਹ ਆਪਣਾ ਹੈਗਾ ਜੀ ਯੈਲੋ ਫੀਵਰ ਸਰਟੀਫਿਕੇਟ। ਇੱਥੇ ਯੈਲੋ ਫੀਵਰ ਸਰਟੀਫਿਕੇਟ ਵੀ ਚੈੱਕ ਕੀਤਾ ਜਾਂਦਾ। ਤੇ ਤੁਸੀਂ ਰਾਹ ਦੇਖੋ ਜਿਹੜੇ ਤੇ ਮੈਂ ਤੁਰ ਰਿਹਾ, ਇਮੀਗ੍ਰੇਸ਼ਨ ਨੂੰ ਜਾਣ ਵਾਲਾ ਰਾਹ ਇਹ। ਲੋ ਜੀ, ਸਾਈਡ ਤੇ ਇੱਧਰ ਨਦੀ ਚੱਲ ਰਹੀ ਹੈ, ਇਸ ਨਦੀ ਦਾ ਨਾਮ ਹੈਗਾ ਮਾਨੋ। ਤੇ ਜਿਹੜੇ ਆਪਾਂ ਪੁਲ ਉੱਤੋਂ ਦੀ ਲੰਘ ਰਹੇ ਆ, ਇਸ ਨੂੰ ਕਿਹਾ ਜਾਂਦਾ ਮਾਨੋ ਬ੍ਰਿਜ। ਤੇ ਇਸ ਟਾਈਮ ਆਪਾਂ ਨੋ ਮੈਨ ਲੈਂਡ ਕਹਿ ਸਕਦੇ ਹੋ। ਤੇ ਆਹ ਸਾਹਮਣੇ ਜਿਹੜਾ ਗੇਟ ਲੱਗਿਆ ਹੋਇਆ, ਇਹ ਲਾਈਬੇਰੀਆ ਦਾ ਗੇਟ ਆ ਜੀ। ਇਹ ਬੰਦ ਹੋ ਜਾਂਦਾ ਜਦੋਂ ਬਾਰਡਰ ਬੰਦ ਹੋ ਜੇ। ਆਹ ਰਿਵਰ ਚੱਲੀ ਜਾਂਦੀ ਇੱਧਰਲੇ ਪਾਸੇ। ਮਾਨੋ ਬ੍ਰਿਜ ਵੀ ਕਹਿੰਦੇ ਨੇ ਇਹਨੂੰ, ਮਾਨੋ ਬਾਰਡਰ ਵੀ ਕਹਿ ਸਕਦੇ ਹੋ ਤੁਸੀਂ। ਹੁਣ ਆਪਾਂ ਲਾਈਬੇਰੀਆ ਵਾਲਾ ਇਹ ਗੇਟ ਆ ਗਿਆ, ਐਂਟਰੀ ਸਟੈਂਪ ਹਜੇ ਆਪਣੇ ਲੱਗੀ ਨਹੀਂ ਹੈਗੀ। ਤੇ ਚਲੋ ਜੀ, ਲਾਈਬੇਰੀਆ ਦੇ ਵਿੱਚ ਆਪਾਂ ਐਂਟਰ ਕਰ ਗਏ। ਹੁਣ ਉੱਥੇ ਆਪਾਂ ਐਂਟਰੀ ਸਟੈਂਪ ਲਾਉਣੀ ਆ। ਜਿਹੜੀ ਸਿਰਾ ਲਿਓਨ ਕੰਟਰੀ ਆ ਨਾ, ਉਹਨੂੰ ਕੋਈ ਮੈਨ ਮੇਡ ਬਾਰਡਰ ਜਾਂ ਨਹੀਂ ਹੈਗਾ, ਐਵੇਂ ਨੈਚੁਰਲ ਬਾਰਡਰ ਨੇ। ਜਿਵੇਂ ਆ ਰਿਵਰ ਆ, ਤਾਂ ਰਿਵਰ ਇਹ ਲਾਈਬੇਰੀਆ ਤੇ ਸਿਰਾ ਲਿਓਨ ਨੂੰ ਅੱਡ ਅੱਡ ਕਰਦੀ ਆ। ਕੁਛ ਕੁ ਜਿਹੜੇ ਇਹਨਾਂ ਦੇ ਬਾਰਡਰ ਨੇ, ਉਹ ਪਹਾੜਾਂ ਦੇ ਵਿੱਚ ਬਣੇ ਹੋਏ ਨੇ, ਮਤਲਬ ਪੱਕੀ ਲਾਈਨ ਨਹੀਂ ਕੋਈ ਹੈਗੀ ਜਿੱਥੇ ਬੰਦਿਆਂ ਨੇ ਲਾਈਨ ਬਣਾਈ ਹੋਈ ਆ। ਨੈਚੁਰਲ ਤੁਸੀਂ ਬਾਰਡਰ ਕਹਿ ਸਕਦੇ ਹੋ, ਪਹਾੜਾਂ ਵਾਲੇ ਬਾਰਡਰ ਤੇ ਨਦੀ ਵਾਲੇ ਬਾਰਡਰ। ਲੋ ਜੀ, welcome to America, mini America, welcome to Liberia. ਤੇ ਆਪਣੇ ਇਸ ਟੂਰ ਦੀ ਕੰਟਰੀ ਨੰਬਰ 5 ਦੇ ਵਿੱਚ ਤੁਹਾਡਾ ਸਵਾਗਤ ਆ। ਇਮੀਗ੍ਰੇਸ਼ਨ ਬਹੁਤ ਸਮੂਥ ਸੀ, ਉਹ ਬੰਦੇ ਜਾਣਦੇ ਸੀ ਯਾਰ, ਇੱਧਰ ਪੰਜਾਬੀਆਂ ਦੇ ਸਰਦਾਰਾਂ ਦੇ ਬਾਈ ਬਹੁਤ ਤਗੜੇ ਕੰਮ ਕਾਰ ਨੇ, ਉਹ ਬੰਦੇ ਜਾਣਦੇ ਸੀ, ਰੁਪਈਆ ਨਹੀਂ ਉਹਨਾਂ ਨੇ ਮੰਗਿਆ, ਸਟੈਂਪਾਂ ਲਾ ਲਾ ਕੇ ਬਸ ਭੇਜੀ ਗਏ। ਤੇ ਉਧਰੋਂ ਵੀ ਸਟੈਂਪ ਲੱਗ ਗਈ, ਇੱਧਰੋਂ ਵੀ ਸਟੈਂਪ ਸੌਖੀ ਲੱਗ ਗਈ, ਕੁਛ ਨਹੀਂ ਮੰਗਿਆ ਉਹਨਾਂ ਨੇ। ਹੋਟਲ ਬੁਕਿੰਗ ਵਗੈਰਾ, ਉਸ ਤੋਂ ਬਾਅਦ ਕਿਹੜੀ ਕੰਟਰੀ ਦੇ ਵਿੱਚ ਤੁਸੀਂ ਜਾਣਾ, ਕੁਛ ਨਹੀਂ ਉਹਨਾਂ ਨੇ ਮੰਗਿਆ। ਬਹੁਤ ਸਮੂਥ ਤੇ ਈਜ਼ੀ ਪ੍ਰੋਸੈਸ ਸੀ। ਕਸਟਮ ਵਾਲੇ ਪਾਸੇ ਜਾ ਕੇ ਆਪਦਾ ਬੈਗ ਚੈੱਕ ਕਰਾਉਣਾ ਸੀ। ਜਦੋਂ ਮੈਂ ਬੈਗ ਖੋਲ੍ਹਿਆ, ਉਹ ਕਹਿੰਦੇ ਵੀ ਤੂੰ ਜਰਨਲਿਸਟ ਆ, ਤੇਰੇ ਕੋਲ ਮਾਈਕ ਮੁਈਕ ਇਹ ਆ ਕੁਛ? ਮੈਂ ਕਿਹਾ ਜੀ ਨਹੀਂ, ਮੈਂ ਇੱਕ ਟੂਰਿਸਟ ਆ। ਚੱਲ ਕਹਿੰਦਾ ਠੀਕ ਆ, ਚੱਲ ਜਾ ਵੜ ਯਾਰ, ਕੋਈ ਗੱਲ ਨਹੀਂ। ਬਹੁਤ ਸੌਖਾ ਪ੍ਰੋਸੈਸ ਸੀ। 10 ਮਿੰਟਾਂ ਦੇ ਵਿੱਚ ਵੀ ਦੋਨੇ ਪਾਸਿਓਂ ਆਪਾਂ ਐਗਜ਼ਿਟ ਲੈ ਕੇ ਤੇ ਇੱਧਰਲੇ ਪਾਸੇ ਤੁਸੀਂ ਜਿਹੜਾ ਬਾਜ਼ਾਰ ਦੇਖ ਰਹੇ ਹੋ, ਇਹ ਬਾਜ਼ਾਰ ਹੈਗਾ ਜੀ ਲਾਈਬੇਰੀਆ ਦਾ। ਇੱਥੋਂ ਦੀ ਜਿਹੜੀ ਆਰਮੀ ਆ ਬਾਈ, ਉਹਨਾਂ ਦੀ ਆਰਮੀ ਦੀ ਡਰੈਸ ਵੀ ਅਮਰੀਕਾ ਦੀ ਆਰਮੀ ਦੇ ਨਾਲ ਮਿਲਦੀ ਆ। ਉਹਨਾਂ ਦੇ ਆਈਡੀ ਕਾਰਡ ਵੀ ਐਂ ਲੱਗਦਾ ਵੀ ਕਿਸੇ ਅਮਰੀਕਾ ਦੇ ਆਰਮੀ ਦੇ ਜਾਂ ਉੱਥੋਂ ਦੇ ਬੰਦਿਆਂ ਦੇ ਆਈਡੀ ਕਾਰਡ ਨੇ। ਲੋ ਜੀ, ਉਧਰਲੇ ਪਾਸਿਓਂ ਆਪਾਂ ਬਾਰਡਰ ਕ੍ਰਾਸ ਕਰਕੇ ਆ ਗਏ, ਸਾਹਮਣੇ ਇਮੀਗ੍ਰੇਸ਼ਨ ਆ ਤੇ ਆਪਣੀ ਟੈਕਸੀ ਆ ਖੜੀ ਆ। ਹੁਣ ਇੱਥੇ ਆ ਕੇ ਫੇਰ ਖੜ ਗਿਆ, ਹੁਣ ਇਹ ਫੇਰ ਸਵਾਰੀ ਲੱਭ ਰਿਹਾ। ਆ ਬਾਰਡਰ ਦੇ ਨੇੜੇ ਤੇੜੇ ਬਾਜ਼ਾਰ ਆ, ਇੱਥੇ ਤੁਹਾਨੂੰ ਕਰੰਸੀ ਐਕਸਚੇਂਜ ਜੇ ਕਰਾਉਣੀ ਆ ਤਾਂ ਕਰਾ ਸਕਦੇ ਹੋ। ਇਹਨਾਂ ਦੀ ਕਰੰਸੀ ਦਾ ਨਾਮ ਹੈਗਾ ਜੀ ਡਾਲਰ, ਠੀਕ ਆ। ਲਾਈਬੇਰੀਅਨ ਡਾਲਰ ਵੀ ਇੱਥੇ ਚੱਲਦੇ ਨੇ, ਇਹਨਾਂ ਦੇ ਜਿਹੜੇ ਆਪਦੇ ਡਾਲਰ ਨੇ। ਜੇ ਤੁਸੀਂ ਅਮਰੀਕਾ ਦੇ ਡਾਲਰ ਇੱਥੇ ਡਾਇਰੈਕਟ ਚਲਾਉਣੇ ਨੇ ਨਾ, ਤਾਂ ਇਹਨਾਂ ਦੁਕਾਨਾਂ ਦੇ ਉੱਤੇ ਤੁਸੀਂ ਅਮਰੀਕਾ ਦੇ ਡਾਲਰ ਵੀ ਦੇ ਸਕਦੇ ਹੋ। ਤੁਹਾਡੇ ਕੋਲ ਇੱਕ ਇੱਕ ਦੋ ਦੋ ਦੇ ਨੋਟ ਹੈਗੇ ਨੇ ਡਾਲਰ ਦੇ।
I go look for you all over there. Are you out looking for?
Now I am here, I'm looking for the taxi. Now let's go, brother. How many days you will take?
ਮੈਂ ਤੁਹਾਨੂੰ ਦਿਨ ਹੀ ਪੁੱਛ ਲਏ, ਦਿਨ ਕਿੰਨੇ ਲਏਗਾ? ਤੇ ਮੈਂ ਕਹਿੰਦਾ ਸੀ ਵੀ ਇੱਥੇ ਆਪਣੇ ਅਮਰੀਕਾ ਦੇ ਛੋਟੇ ਡਾਲਰ ਇੱਕ ਇੱਕ ਦੋ ਦੋ ਵਾਲੇ ਚੱਲਦੇ ਨੇ। ਲੋ ਜੀ, ਲਾਈਬੇਰੀਆ ਦੀ ਰਾਜਧਾਨੀ ਮਨਰੋਵੀਆ ਦੇ ਵਿੱਚ ਪਹੁੰਚ ਗਏ ਆ ਯਾਰ। ਐਡਾ ਰੌਲਾ ਰੱਪਾ ਨਾ ਇੱਥੇ ਤੇ ਇੰਨਾ ਟ੍ਰੈਫਿਕ ਤੇ ਇੰਨੀ ਜਨਤਾ, ਐਡਾ ਭੀੜਾ ਬਾਜ਼ਾਰ ਇੱਥੇ, ਤੁਸੀਂ ਛੱਡ ਦਿਓ ਗੱਲਾਂ। ਜਿਹੜੀ ਥਾਂ ਦੇ ਉੱਤੇ ਆਪਾਂ ਜਾਣਾ ਉਹ ਇੱਥੋਂ 15-16 ਕਿਲੋਮੀਟਰ ਦੂਰ ਆ ਤੇ ਜਿਨ੍ਹਾਂ ਕੋਲ ਆਪਾਂ ਰਹਿਣਾ ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋ ਗਈ ਤੇ ਭਾਜੀ ਹੋਰੇ ਆਪਾਂ ਨੂੰ ਮਤਲਬ ਕੋਈ ਬੰਦਾ ਭੇਜ ਰਹੇ ਨੇ, ਬਾਅਦ ਫਿਰ ਆਪਾਂ ਉਹ ਥਾਂ ਦੇ ਉੱਤੇ ਚੱਲਾਂਗੇ। ਵੀਡੀਓ ਬਣਾ ਰਿਹਾ ਸੀ ਆਲੇ ਦੁਆਲੇ ਦੀ ਤਾਂ ਇਸ਼ਾਰਾ ਕਰਤਾ, ਭਾਈ ਵੀਡੀਓ ਬੰਦ ਕਰ ਦਿਓ। ਲੋ ਜੀ, ਲਾਈਬੇਰੀਆ ਦੀ ਰਾਜਧਾਨੀ ਮਨਰੋਵੀਆ ਆਪਾਂ ਪਹੁੰਚ ਗਏ ਆ। ਸਾਹਮਣੇ ਬੋਰਡ ਲੱਗਿਆ ਹੋਇਆ ਜੀ ਜੈਟੀ ਟ੍ਰੇਡਿੰਗ। ਆਹ ਦੇਖੋ ਯਾਰ, ਪਹਿਲਾਂ ਵੈਨ ਦੇਖੋ ਤੁਸੀਂ, ਐਵੇਂ ਦੀ ਅਮਰੀਕਾ ਦੇ ਵਿੱਚ ਚੱਲਦੀ ਆ। The same van like as America. ਤਾਂ ਕਰਕੇ ਇਹਨੂੰ ਭਾਈ ਮਿਨੀ ਅਮਰੀਕਾ ਵੀ ਕਿਹਾ ਜਾਂਦਾ। ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਫਿਲਹਾਲ ਆ ਬਾਈ ਹੋਰੇ, Your name is, brother?
Abdullah.
Abdullah.
No.
ਓ ਇਹ ਬਾਈ ਹੋਰੇ ਸਾਨੂੰ ਲੈਣ ਆਏ ਸੀ ਤੇ ਹੁਣ ਆਪਾਂ ਇਹਨਾਂ ਕੋਲ ਚੱਲਦੇ ਹਾਂ ਜੀ, ਜੈਟੀ ਟ੍ਰੇਡਿੰਗ ਕਾਰਪੋਰੇਸ਼ਨ। ਅਸਲ ਦੇ ਵਿੱਚ ਜਿਨ੍ਹਾਂ ਕੋਲ ਆਪਾਂ ਸੀਰਾ ਲਿਓਨ ਦੇ ਵਿੱਚ ਮਿਲੇ ਆ, ਸਰਦਾਰ ਮਹਿੰਦਰਵੀਰ ਸਿੰਘ ਹੋਰਾਂ ਕੋਲ, ਉਹਨਾਂ ਦੇ ਛੋਟੇ ਭਰਾ ਨੇ ਇਹ। Let's go, brother. ਲੋ ਜੀ, ਜੈਟੀ ਭਾਜੀ ਹੋਰਾਂ ਦੇ ਆਪਾਂ ਗੈਸਟ ਰੂਮ ਦੇ ਵਿੱਚ ਆ ਗਏ ਆ। ਇਹ ਆ ਜੀ ਆਪਣਾ ਕਮਰਾ ਅੱਜ ਦਾ। ਇਧਰਲੇ ਪਾਸੇ ਬਾਥਰੂਮ ਅਟੈਚ ਆ। ਹੁਣ ਕੁਝ ਖਾਣ ਪੀਣ ਚੱਲਦੇ ਆ, ਬਹੁਤ ਭੁੱਖ ਲੱਗੀ ਆ ਯਾਰ, ਸਵੇਰ ਦੇ ਤੁਰੇ ਹੋਏ ਆ। ਲੋ ਜੀ, ਹੁਣ ਤੁਹਾਨੂੰ ਦੱਸ ਦਈਏ ਵੀ ਇਹਨੂੰ ਮਿਨੀ ਅਮਰੀਕਾ ਕਿਉਂ ਕਿਹਾ ਜਾਂਦਾ। ਮਿਨੀ ਅਮਰੀਕਾ ਕਹਿਣ ਪਿੱਛੇ ਵੀ ਇਹਦੇ ਤਿੰਨ ਚਾਰ ਕਾਰਨ ਨੇ, ਛੋਟੇ ਛੋਟੇ ਵੀ ਕਾਰਨ ਨੇ, ਵੱਡੇ ਵੱਡੇ ਕਾਰਨ ਵੀ ਨੇ, ਪਰ ਚੀਜ਼ਾਂ ਨੂੰ ਧਿਆਨ ਨਾਲ ਸੁਣਿਓ, ਇੰਟਰਸਟਿੰਗ ਗੱਲਾਂ ਨੇ। ਕੱਲ੍ਹ ਨੂੰ ਜਦੋਂ ਆਪਾਂ ਇਹ ਸ਼ਹਿਰ ਘੁੰਮਾਂਗੇ, ਇਹਦੀ ਰਾਜਧਾਨੀ ਘੁੰਮਾਂਗੇ, ਤਾਂ ਤੁਹਾਨੂੰ ਸਮਝਣ ਦੇ ਵਿੱਚ ਆਸਾਨੀ ਹੋ ਜੂਗੀ। ਤਾਂ ਮਿਨੀ ਅਮਰੀਕਾ ਇਹਨੂੰ ਤਾਂ ਕਿਹਾ ਜਾਂਦਾ ਜੀ, ਪਹਿਲੀ ਗੱਲ ਤਾਂ ਇੱਥੇ ਡਾਲਰ ਚੱਲਦੇ ਨੇ। ਇਹਨਾਂ ਦੇ ਆਪ ਦੇ ਡਾਲਰ ਤਾਂ ਹੈਗੇ ਹੀ ਹੈਗੇ ਨੇ, ਜਿਹਨੂੰ ਲਾਈਬੇਰੀਅਨ ਡਾਲਰ ਕਿਹਾ ਜਾਂਦਾ, ਪਰ ਜੇ ਤੁਹਾਡੇ ਕੋਲ USA ਦੇ ਡਾਲਰ ਹੈਗੇ ਨੇ ਤਾਂ ਉਹ ਵੀ ਤੁਸੀਂ ਇੱਥੇ ਡਾਇਰੈਕਟ ਚਲਾ ਸਕਦੇ ਹੋ। ਤੁਹਾਨੂੰ ਐਕਸਚੇਂਜ ਕਰਨ ਦੀ ਕੋਈ ਲੋੜ ਨਹੀਂ ਹੈਗੀ। ਦੁਕਾਨਾਂ 'ਤੇ ਜਾਓ, USA ਵਾਲੇ ਡਾਲਰ ਦਿਓ ਤੇ ਉਹਨਾਂ ਕੋਲੋਂ ਸਮਾਨ ਤੁਸੀਂ ਖਰੀਦ ਲਓ। ਤੁਹਾਨੂੰ ਈਵਨ ਕਿ USA ਵਾਲੀ ਡਾਲਰ ਕਰੰਸੀ ਐਕਸਚੇਂਜ ਦੇ ਵਿੱਚ ਵੀ ਤੁਹਾਨੂੰ ਦੇ ਦੇਣਗੇ। ਮੰਨ ਲਓ 10 ਰੁਪਏ ਦੀ ਕੋਈ ਚੀਜ਼ ਲਈ ਆਪਾਂ ਡਾਲਰ ਦੇ ਵਿੱਚ, 10 ਡਾਲਰ ਦੀ, ਤਾਂ 8 ਡਾਲਰ ਆਪਣਾ ਬਿੱਲ ਬਣ ਗਿਆ, ਤਾਂ ਤੁਹਾਨੂੰ 2 ਡਾਲਰ ਉਹ ਵਾਪਸ ਵੀ ਕਰ ਦੇਣਗੇ। ਇੱਥੇ ਸਿੱਧੇ ਐਕਸੈਪਟ ਕੀਤੇ ਜਾਂਦੇ ਨੇ। ਦੂਜਾ ਤੁਸੀਂ ਦੇਖੋ ਇਹਨਾਂ ਦਾ ਝੰਡਾ, ਅਮਰੀਕਾ ਦਾ ਝੰਡਾ ਤੇ ਲਾਈਬੇਰੀਆ ਦਾ ਝੰਡਾ ਜਮਾਂ ਸੇਮ ਆ ਜੀ। ਤੇ ਅਮਰੀਕਾ ਦੇ ਫਲੈਗ ਦੇ ਵਿੱਚ 50 ਸਟਾਰ ਨੇ ਟੌਪ ਤੇ, ਉਹ ਜਿਹੜੀਆਂ 50 ਸਟੇਟਾਂ ਅਮਰੀਕਾ ਦੇ ਵਿੱਚ ਨੇ ਉਹਨੂੰ ਰਿਪਰੈਜ਼ੈਂਟ ਕਰਦਾ ਉਹ ਸਟਾਰ 50। ਪਰ ਜਿਹੜਾ ਇੱਥੋਂ ਦਾ ਮਤਲਬ ਝੰਡਾ, ਉਹਦੇ ਵਿੱਚ ਸਿਰਫ ਇੱਕ ਸਟਾਰ ਆ। ਇਹ ਵੀ ਕਿਹਾ ਜਾਂਦਾ ਕਿ ਅਮਰੀਕਾ ਦੀ ਜੇ 51ਵੀਂ ਸਟੇਟ ਕਿਸੇ ਨੂੰ ਮੰਨਿਆ ਗਿਆ ਤਾਂ ਉਹ ਲਾਈਬੇਰੀਆ ਨੂੰ ਮੰਨਿਆ ਗਿਆ। ਇੱਥੇ ਜਿਹੜੀਆਂ ਸਕੂਲਾਂ ਵਾਲੇ ਬੱਚਿਆਂ ਦੀਆਂ ਵੈਨਾਂ ਚੱਲਦੀਆਂ ਨੇ, ਉਹ ਵੀ ਜਮਾਂ ਜਿਵੇਂ ਅਮਰੀਕਾ ਦੇ ਵਿੱਚ ਚੱਲਦੀਆਂ ਨੇ ਨਾ, ਉਵੇਂ ਦੀਆਂ ਚੱਲਦੀਆਂ ਨੇ। ਹੁਣ ਇਹਨੂੰ ਅਮਰੀਕਾ ਦੇ ਨਾਲ ਇੰਨਾ ਕਿਉਂ ਜੋੜਿਆ ਜਾਂਦਾ, ਉਹ ਹਿਸਟਰੀ ਆ, ਥੋੜ੍ਹੀ ਜਿਹੀ ਧਿਆਨ ਨਾਲ ਸੁਣਿਓ, ਬਹੁਤ ਸੌਖੇ ਤਰੀਕੇ ਨਾਲ ਸਮਝਾਵਾਂਗੇ। ਇੱਥੋਂ ਦੇ ਕਾਲੇ ਲੋਕਾਂ ਨੂੰ ਲੋਕ, ਤੁਹਾਨੂੰ ਪਤਾ ਵੀ ਯੂਰਪ ਵਾਲੇ ਪਾਸੇ ਜਾਂ ਅੰਗਰੇਜ਼ ਉਹਨਾਂ ਨੂੰ ਗੁਲਾਮ ਬਣਾ ਕੇ ਲੈ ਕੇ ਜਾਂਦੇ ਹੁੰਦੇ ਸੀ। ਤਾਂ ਜਿਹੜੇ ਲਾਈਬੇਰੀਆ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਲੋਕ ਵੱਸਦੇ ਨੇ, ਇਹਨਾਂ ਦੇ ਜਿਹੜੇ ਦਾਦੇ ਪੜਦਾਦੇ ਹੁੰਦੇ ਸੀ, ਕਿਸੇ ਟਾਈਮ ਅਮਰੀਕਾ ਦੇ ਵਿੱਚ ਉਹ ਗੁਲਾਮੀ ਕਰਦੇ ਸੀ।
ਤਾਂ ਅਮਰੀਕਾ ਵਾਲਿਆਂ ਨੇ ਉਹਨਾਂ ਕੋਲੋਂ ਬਹੁਤ ਚਿਰ ਗੁਲਾਮੀ ਕਰਾਉਣ ਤੋਂ ਬਾਅਦ ਸੋਚਿਆ ਵੀ ਇਹਨਾਂ ਨੂੰ ਹੁਣ ਆਪਾਂ ਆਜ਼ਾਦ ਕਰ ਦਈਏ, ਇਹਨਾਂ ਨੂੰ ਫ੍ਰੀ ਕਰ ਦਈਏ। ਹੁਣ ਤੁਹਾਨੂੰ ਪਤਾ ਵੀ ਕਾਲੇ ਗੁਲਾਮ ਲੋਕਾਂ ਨੇ ਵੀ ਆਪਦੇ ਅਲੱਗ-ਅਲੱਗ ਦੇਸ਼ ਵਸਾਏ ਹੋਏ ਨੇ, ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਫ੍ਰੀ ਕਰਤਾ ਸੀ। ਉਹਨਾਂ ਦੇ ਵਿੱਚੋਂ ਇੱਕ ਹੈਗਾ ਜੀ ਫ੍ਰੀ ਟਾਊਨ, ਇੱਕ ਹੈਗਾ ਲਾਈਬੇਰੀਆ ਅਤੇ ਇੱਕ ਕੰਟਰੀ ਹੈਗੀ ਆ ਹੈਤੀ। ਤਾਂ ਇੱਥੇ ਜਿਹੜੇ ਕਾਲੇ ਗੁਲਾਮ ਲੋਕ ਆਏ ਨੇ, ਉਹਨਾਂ ਨੂੰ ਜਦੋਂ ਉੱਥੋਂ ਆਜ਼ਾਦ ਕੀਤਾ ਜਾਣਾ ਸੀ ਅਮਰੀਕਾ ਵਾਲੇ ਪਾਸਿਓਂ, ਤਾਂ ਅਮਰੀਕਾ ਵਾਲਿਆਂ ਨੇ ਉਹਨਾਂ ਕੋਲ ਸ਼ਰਤਾਂ ਰੱਖੀਆਂ ਸੀ। ਸਾਰਿਆਂ ਤੋਂ ਪਹਿਲੀ ਸ਼ਰਤ ਉਹਨਾਂ ਨੇ ਕਿਹਾ ਵੀ ਜਾਂ ਤਾਂ ਤੁਸੀਂ ਅਮਰੀਕਾ ਦੀ ਸਿਟੀਜ਼ਨਸ਼ਿਪ ਲੈ ਲਓ, ਉੱਥੋਂ ਦਾ ਪਾਸਪੋਰਟ ਲੈ ਲਓ, ਸਿਟੀਜ਼ਨਸ਼ਿਪ ਲੈ ਲਓ, ਅਤੇ ਪਰ ਤੁਹਾਨੂੰ ਕਦੇ ਵੀ ਸੁਸਾਇਟੀ ਦੇ ਵਿੱਚ ਬਰਾਬਰ ਦਾ ਹੱਕ ਨਹੀਂ ਮਿਲੂਗਾ, ਤੁਹਾਨੂੰ ਬਰਾਬਰ ਦੀਆਂ ਨਜ਼ਰਾਂ ਦੇ ਨਾਲ ਨਹੀਂ ਦੇਖਿਆ ਜਾਊਗਾ, ਤੁਹਾਨੂੰ ਸੁਸਾਇਟੀ ਦੇ ਵਿੱਚ ਐਕਸੈਪਟ ਨਹੀਂ ਕੀਤਾ ਜਾਊਗਾ। ਕਰ ਵੀ ਸਕਦੇ ਨੇ, ਪਰ ਐ ਨਹੀਂ ਪਤਾ 50 ਸਾਲ ਲੱਗ ਜਾਣ ਜਾਂ 100 ਸਾਲ ਲੱਗ ਜਾਣ। ਦੂਜੀ ਗੱਲ, ਤੁਸੀਂ ਆਪਦੀ ਲੈਂਡ 'ਤੇ ਵਾਪਸ ਚਲੇ ਜਾਓ ਅਫਰੀਕਾ, ਅਸੀਂ ਤੁਹਾਨੂੰ ਫੰਡਿੰਗ ਕਰਾਂਗੇ, ਤੁਸੀਂ ਉੱਥੇ ਰਾਜਿਆਂ ਵਾਂਗੂ ਧੌਣ ਉੱਚੀ ਚੱਕ ਕੇ ਜਿਉਂ ਸਕਦੇ ਹੋ। ਉਹਨਾਂ ਨੇ ਫੈਸਲਾ ਲਿਆ ਵੀ ਅਸੀਂ ਅਫਰੀਕਾ ਜਾਂਦੇ ਹਾਂ ਵਾਪਸ, ਅਸੀਂ ਧੌਣ ਉੱਚੀ ਚੱਕ ਕੇ ਜਿਉਣਾ ਚਾਹੁੰਦੇ ਹਾਂ। ਅਮਰੀਕਾ ਕਹਿੰਦਾ ਚਲੋ ਠੀਕ ਆ, ਤੁਸੀਂ ਜਾਓ, ਅਸੀਂ ਤੁਹਾਨੂੰ ਫੰਡਿੰਗ ਕਰਾਂਗੇ। ਤਾਂ ਕਾਫੀ ਲੰਬੇ ਸਮੇਂ ਤੱਕ ਅਮਰੀਕਾ ਨੇ ਇਸ ਦੇਸ਼ ਨੂੰ ਫੰਡਿੰਗ ਵੀ ਕੀਤੀ ਹੈ। 1847 ਦੇ ਵਿੱਚ ਕੀ ਕੀਤਾ ਇਹਨਾਂ ਕਾਲੇ ਲੋਕਾਂ ਨੇ? ਸੋਚਿਆ ਵੀ ਅਸੀਂ ਆਪਦਾ ਇੰਡੀਪੈਂਡੈਂਸ ਕਰ ਦਿੰਦੇ ਹਾਂ, ਮਤਲਬ ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਅਮਰੀਕਾ ਦੇ ਅੰਡਰ ਨਹੀਂ ਰਹਿਣਾ। ਤਾਂ ਬਹੁਤ ਲੰਬੇ ਸਮੇਂ ਤੱਕ ਫਿਰ ਅਮਰੀਕਾ ਇਹ ਚੀਜ਼ ਨੂੰ ਮੰਨਿਆ ਵੀ ਨਹੀਂ ਹੈਗਾ। ਤਾਂ 1847 ਤੋਂ ਲੈ ਕੇ 1862 ਈਸਵੀ ਤੱਕ ਨਹੀਂ ਮੰਨਿਆ। ਜੇ ਡੇਟ ਗਲਤ ਹੋਈ ਤਾਂ ਮੈਂ ਲਿਖ ਦੂੰਗਾ, ਨਹੀਂ ਮੈਨੂੰ ਲੱਗਦਾ ਵੀ 1862 ਈਸਵੀ ਦੇ ਵਿੱਚ ਅਮਰੀਕਾ ਮੰਨ ਗਿਆ ਸੀ ਵੀ ਚਲੋ ਠੀਕ ਆ, ਤੁਸੀਂ ਆਪਦੀ ਅਲੱਗ ਤੋਂ ਕੰਟਰੀ ਬਣਾ ਸਕਦੇ ਹੋ। ਉਹਦਾ ਨਾਮ ਲਾਈਬੇਰੀਆ ਰੱਖ ਲਿਆ ਸੀ ਉਹਨਾਂ ਨੇ। ਤਾਂ ਕਰਕੇ ਇਹਨਾਂ ਦਾ ਇੰਨਾ ਕੁਛ ਆਪਸ ਦੇ ਵਿੱਚ ਮੈਚ ਕਰਦਾ। ਇੱਥੋਂ ਦੇ ਲੋਕਾਂ ਦੀ ਜਿਹੜੀ ਲੋਕਲ ਲੈਂਗੁਏਜ ਆ ਨਾ, ਅਫੀਸ਼ੀਅਲ ਲੈਂਗੁਏਜ ਤੁਸੀਂ ਕਹਿ ਲਓ, ਲੋਕਲ ਤਾਂ ਅਲੱਗ ਆ, ਅਫੀਸ਼ੀਅਲ ਲੈਂਗੁਏਜ ਇੰਗਲਿਸ਼ ਆ ਅਤੇ ਉਹ ਅਮੈਰੀਕਨ ਐਕਸੈਂਟ ਦੇ ਵਿੱਚ ਇੰਗਲਿਸ਼ ਬੋਲਦੇ ਨੇ। ਇਸ ਸ਼ਹਿਰ ਦੇ ਵਿੱਚ ਅਮੈਰੀਕਾ ਦੀ ਅੰਬੈਸੀ ਵੀ ਆ। ਅਮੈਰੀਕਾ ਦੀ ਅੰਬੈਸੀ ਹੋਣਾ ਕਿਸੇ ਦੇਸ਼ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਆ, ਉਹ ਵੀ ਅਫਰੀਕਾ ਵਾਲੇ ਪਾਸੇ ਇਹਨਾਂ ਕੰਟਰੀਆਂ ਦੇ ਵਿੱਚ ਬਹੁਤ ਵੱਡੀ ਇੱਥੇ ਅੰਬੈਸੀ ਬਣੀ ਹੋਈ ਆ। ਤਾਂ ਕਰਕੇ ਇਹ ਕੁਛ ਗੱਲਾਂ ਸੀ ਜਿਹਦੇ ਕਰਕੇ ਇਹਨੂੰ ਮਿਨੀ ਅਮਰੀਕਾ ਕਿਹਾ ਜਾਂਦਾ। ਅਤੇ ਬਾਕੀ ਤੁਸੀਂ ਦੇਖੋ ਬਈ ਸੱਚ ਹਾਂ, ਜਦੋਂ ਕਾਲੇ ਗੁਲਾਮ ਲੋਕ ਆਜ਼ਾਦ ਹੋ ਕੇ ਇੱਥੇ ਪਹੁੰਚੇ ਨੇ ਤਾਂ ਇੱਥੇ ਪਹਿਲਾਂ ਵੀ ਲੋਕ ਰਹਿੰਦੇ ਹੁੰਦੇ ਸੀ। ਤਾਂ ਉਹਨਾਂ ਗੁਲਾਮ ਲੋਕਾਂ ਨੇ ਇੱਥੇ ਆਲਰੇਡੀ ਰਹਿਣ ਵਾਲੇ ਬੰਦਿਆਂ ਨੂੰ ਆ ਕੇ ਗੁਲਾਮ ਬਣਾ ਲਿਆ। ਮਤਲਬ ਕਾਲੇ ਗੁਲਾਮ ਲੋਕਾਂ ਨੇ ਫ੍ਰੀ ਹੋ ਕੇ ਜਿਹੜੇ ਇੱਥੇ ਪਹਿਲਾਂ ਗੁਲਾਮ, ਮਤਲਬ ਇੱਥੇ ਕਾਲੇ ਲੋਕ ਰਹਿੰਦੇ ਸੀ, ਉਹਨਾਂ ਨੂੰ ਗੁਲਾਮ ਬਣਾ ਕੇ ਉਹਨਾਂ ਕੋਲੋਂ ਵੀ ਕੰਮ ਕਰਾਇਆ। ਤਾਂ ਆਪਸ ਦੇ ਵਿੱਚ ਬਹੁਤ ਰੇਸਿਜ਼ਮ ਚੱਲਿਆ ਇਹ ਚੀਜ਼ਾਂ ਨੂੰ ਲੈ ਕੇ। ਆਹ ਥਾਂ ਦੇ ਉੱਤੇ ਲਾਈਬੇਰੀਆ ਦੇ ਵਿੱਚ ਸਿਵਲ ਵਾਰ ਵੀ ਚੱਲਦਾ ਰਿਹਾ, 20 ਸਾਲ ਵਾਂਗੂ ਸਿਵਲ ਵਾਰ ਵੀ ਚੱਲਿਆ। ਇਸ ਕੰਟਰੀ ਦੇ ਵਿੱਚ ਪੰਜਾਬੀ ਵੀ ਹੈਗੇ ਨੇ ਬਹੁਤ, ਮਤਲਬ ਦੂਜੇ ਕਮਿਊਨਿਟੀਆਂ ਦੇ ਲੋਕ ਵੀ ਹੈਗੇ ਨੇ, ਇੰਡੀਅਨ ਬਹੁਤ ਨੇ ਇੱਥੇ, ਠੀਕ ਆ। ਉਹਨਾਂ ਦੇ ਬਹੁਤ ਵੱਡੇ ਵੱਡੇ ਕਾਰੋਬਾਰ ਵੀ ਨੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਵਾਵਾਂਗੇ, ਐਤਵਾਰ ਹੋਊਗਾ। ਮੀਂਹ ਇੱਥੇ ਵੀ ਫੁੱਲ ਟਿਕਾ ਕੇ ਪੈਂਦਾ। ਬਾਕੀ ਸੱਚ ਹਾਂ, ਜਿਵੇਂ ਅਮੈਰੀਕਾ ਦੇ ਵਿੱਚ ਮਾਈਲ ਯੂਜ਼ ਕੀਤਾ ਜਾਂਦਾ ਕਿਲੋਮੀਟਰ 'ਤੇ। ਤੁਸੀਂ ਦੇਖਿਆ ਹੋਣਾ ਵੀ ਆਮ ਕੰਟਰੀਆਂ ਦੇ ਵਿੱਚ ਆਪਾਂ ਕਿਲੋਮੀਟਰ ਯੂਜ਼ ਕਰਦੇ ਹਾਂ। ਜਿਵੇਂ ਹੁਣ ਆਪਾਂ ਇੰਡੀਆ ਦੇ ਵਿੱਚ ਗੂਗਲ ਮੈਪ ਲਾਵਾਂਗੇ ਨਾ, ਤਾਂ ਉੱਥੇ ਲਿਖਿਆ ਆ ਜਾਂਦਾ ਵੀ ਇੰਨੇ ਕਿਲੋਮੀਟਰ ਰਹਿ ਗਿਆ ਜੀ, ਇੰਨੇ ਕਿਲੋਮੀਟਰ ਰਹਿ ਗਿਆ। ਪਰ ਜਦੋਂ ਲਾਈਬੇਰੀਆ ਦੇ ਵਿੱਚ ਆ ਕੇ ਤੁਸੀਂ ਗੂਗਲ ਮੈਪ ਲਾਓਗੇ, ਉੱਥੇ ਮਾਈਲ ਲਿਖਿਆ ਆਉਂਦਾ, ਕਿਲੋਮੀਟਰ ਨਹੀਂ ਲਿਖਿਆ ਆਉਂਦਾ। ਮਾਈਲ ਦੇ ਵਿੱਚ 1.6 ਕਿਲੋਮੀਟਰ ਹੁੰਦੇ ਨੇ, ਮਤਲਬ 1.5 ਕਿਲੋਮੀਟਰ ਤੁਸੀਂ ਕਹਿ ਲਓ 1 ਮਾਈਲ ਬਣਦਾ। ਅਤੇ ਲਾਈਬੇਰੀਆ ਦੇ ਵਿੱਚ ਮਾਈਲ ਯੂਜ਼ ਕੀਤਾ ਜਾਂਦਾ। ਅਫੀਸ਼ੀਅਲ ਜਦੋਂ ਤੁਸੀਂ ਕੋਈ ਇੱਥੇ ਫਾਰਮ ਭਰਦੇ ਹੋ, ਤਾਂ ਅਮਰੀਕਾ ਦਾ ਅਤੇ ਜੇ ਤੁਹਾਨੂੰ ਇੰਡੀਆ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਜਿਹੜਾ ਡੇਟ ਲਿਖਣ ਦਾ ਫੋਰਮੈਟ ਹੁੰਦਾ ਨਾ, ਉਹ ਅਲੱਗ-ਅਲੱਗ ਹੁੰਦਾ। ਆਪਾਂ ਪਹਿਲਾਂ ਲਿਖਦੇ ਹਾਂ ਡੇਟ, ਫਿਰ ਲਿਖਦੇ ਹਾਂ ਆਪਾਂ ਮੰਥ, ਫਿਰ ਲਿਖਦੇ ਹਾਂ ਆਪਾਂ ਈਅਰ। ਪਰ ਅਮਰੀਕਾ ਦੇ ਵਿੱਚ ਪਹਿਲਾਂ ਮੰਥ ਲਿਖਿਆ ਜਾਂਦਾ, ਫਿਰ ਡੇਟ ਲਿਖੀ ਜਾਂਦੀ ਹੈ, ਫਿਰ ਈਅਰ ਲਿਖਿਆ ਜਾਂਦਾ। ਸੇਮ ਫੋਰਮੈਟ ਅਮਰੀਕਾ ਵਾਲਾ ਲਾਈਬੇਰੀਆ ਦੇ ਵਿੱਚ ਵੀ ਚੱਲਦਾ। ਬਹੁਤ ਕਨਫਿਊਜ਼ਿੰਗ ਹੁੰਦਾ ਇਹ। ਅਤੇ ਜਦੋਂ ਤੁਸੀਂ ਬੈਂਕਾਂ ਦੇ ਫਾਰਮ ਫੂਰਮ ਭਰਨੇ ਹੋਣ ਨਾ, ਅਮਰੀਕਾ ਦੇ ਵਿੱਚ ਬੰਦਾ ਰਹਿੰਦਾ ਹੋਵੇ ਅਤੇ ਇੰਡੀਆ ਆ ਕੇ ਉਹਨੇ ਫਾਰਮ ਭਰਨਾ ਹੋਵੇ, ਤਾਂ ਡੇਟ ਦੇ ਵਿੱਚ ਬੰਦਾ ਬਹੁਤ ਕਨਫਿਊਜ਼ ਹੋ ਜਾਂਦਾ, ਕਿਉਂਕਿ ਅਮਰੀਕਾ ਦੇ ਵਿੱਚ ਮੰਥ ਪਹਿਲਾਂ ਲਿਖਿਆ ਜਾਂਦਾ, ਫਿਰ ਡੇਟ, ਫਿਰ ਈਅਰ। ਆਪਾਂ ਇੰਡੀਆ ਦੇ ਵਿੱਚ ਪਹਿਲਾਂ ਡੇਟ ਲਿਖਦੇ ਹਾਂ, ਫਿਰ ਮੰਥ ਲਿਖਦੇ ਹਾਂ, ਫਿਰ ਈਅਰ ਲਿਖਦੇ ਹਾਂ। ਇਹ ਅਲੱਗ-ਅਲੱਗ ਫੋਰਮੈਟ ਦਾ। ਇਹ ਜਿਹੜਾ ਲਾਈਬੇਰੀਆ ਜਮਾਂ ਅਮਰੀਕਾ ਨੂੰ ਫੋਲੋ ਕਰਦਾ ਅਤੇ ਬਹੁਤ ਚੰਗੇ ਤਰੀਕੇ ਨਾਲ ਉਹਨੂੰ ਆਪਦਾ ਇਹ ਗੁਰੂ ਵੀ ਮੰਨਦਾ। ਸੋ ਇਹ ਕੁਛ ਗੱਲਾਂ ਸੀ ਜਿਹਦੇ ਕਰਕੇ ਇਹਨੂੰ ਮਿਨੀ ਅਮਰੀਕਾ ਕਿਹਾ ਜਾਂਦਾ। ਕਿਸੇ ਵੀ ਕੰਟਰੀ ਨੂੰ ਘੁੰਮਣ ਤੋਂ ਪਹਿਲਾਂ ਉੱਥੋਂ ਦੀ ਬੇਸਿਕ ਨੌਲੇਜ ਹੋਣੀ ਬਹੁਤ ਜ਼ਰੂਰੀ ਆ, ਫਿਰ ਤੁਹਾਨੂੰ ਕੰਟਰੀ ਬਾਰੇ ਗੱਲਾਂ ਵੀ ਛੇਤੀ ਸਮਝ ਆ ਜਾਂਦੀਆਂ ਨੇ। ਇਹ ਗੱਲਾਂ ਬੋਰਿੰਗ ਨਹੀਂ ਹੁੰਦੀਆਂ, ਇੰਟਰਸਟਿੰਗ ਹੁੰਦੀਆਂ ਨੇ। ਮੈਨੂੰ ਬਹੁਤ ਚੰਗੀਆਂ ਲੱਗਦੀਆਂ ਨੇ ਇਹ ਗੱਲਾਂ ਵੀ ਆਪਾਂ ਕਿਸੇ ਦੇਸ਼ ਦੇ ਵਿੱਚ ਜਾਈਏ ਘੁੰਮਣ ਤਾਂ ਉੱਥੋਂ ਬਾਰੇ ਮਾੜਾ ਮੋਟਾ ਆਪਾਂ ਨੂੰ ਪਤਾ ਹੋਣਾ ਚਾਹੀਦਾ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਬਾਰਡਰ ਕ੍ਰਾਸਿੰਗ ਦਿਖਾਈ ਆ ਅਤੇ ਦੇਸ਼ ਬਾਰੇ ਗੱਲਾਂ ਬਾਤਾਂ ਤੁਹਾਨੂੰ ਕਲੀਅਰ ਕਰਤੀਆਂ। ਬਾਕੀ ਇੱਥੇ ਬਾਹਲਾ ਕੁਛ ਹੈ ਨਹੀਂ ਘੁੰਮਣ ਵਾਲਾ, ਮੀਂਹ ਬਹੁਤ ਟਿਕਾ ਕੇ ਪੈਂਦਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਵਾਵਾਂਗੇ ਅਤੇ ਉਦੋਂ ਬਾਅਦ ਜੇ ਹੋ ਸਕੇ ਇੱਕ ਅੱਧਾ ਦਿਨ ਹੋਰ ਲਾਵਾਂਗੇ, ਕਿਸੇ ਕੰਟਰੀ ਦਾ ਵੀਜ਼ਾ ਲੈਣਾ ਹੋਇਆ। ਉਸ ਤੋਂ ਬਾਅਦ ਫਿਰ ਆਪਾਂ ਹੌਲੀ ਹੌਲੀ ਅਗਲੀ ਕੰਟਰੀ ਵਾਲੇ ਪਾਸੇ ਨੂੰ ਵਧਾਂਗੇ। ਬਹੁਤ ਛੋਟੀਆਂ ਛੋਟੀਆਂ ਕੰਟਰੀਆਂ ਨੇ ਹੁਣ। ਜਿਹੜੀਆਂ ਪਿੱਛੇ ਕੰਟਰੀਆਂ ਸੀ, ਜਿਵੇਂ ਮੋਰੋਕੋ, ਸੈਨੇਗਲ, ਗਿਨੀ ਅਤੇ ਆਪਣਾ ਸੀਰਾ ਲਿਓਨ, ਇਹ ਥੋੜ੍ਹੀਆਂ ਜਿਹੀਆਂ ਵੱਡੀਆਂ ਕੰਟਰੀਆਂ ਸੀ। ਇੱਥੇ ਥੋੜ੍ਹਾ ਜਿਹਾ ਕੁਛ ਹੈਗਾ ਵੀ ਸੀ ਦੇਖਣ ਵਾਲਾ, ਪਰ ਗਿਨੀ ਦੇ ਵਿੱਚ ਨਹੀਂ ਸੀ ਕੁਛ ਦੇਖਣ ਵਾਲਾ। ਪਰ ਜਿਹੜੀਆਂ ਅੱਗੇ ਕੰਟਰੀਆਂ ਆਉਣਗੀਆਂ, ਇਹ ਹੋਰ ਵੀ ਛੋਟੀਆਂ ਨੇ। ਐ ਨਹੀਂ ਪਤਾ ਆਪਾਂ 3 ਜਾਂ 4 ਦਿਨਾਂ ਦੇ ਵਿੱਚ ਇੱਕ ਕੰਟਰੀ ਕ੍ਰਾਸ ਕਰ ਲਿਆ ਕਰਾਂਗੇ, ਐਡੀਆਂ ਛੋਟੀਆਂ ਕੰਟਰੀਆਂ ਨੇ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।